ਕਦੀ ਸੰਤਾਲੀ ਨੇ ਤਬਾਹ ਕੀਤਾ ਪੰਜਾਬ ਨੂੰ, ਕਦੀ ਅਠਾਸੀ ਨੇ ਤਬਾਹ ਕੀਤਾ, ਕਦੀ ਚੁਰਾਸੀ ਨੇ ਤਬਾਹ ਕੀਤਾ, ਕਦੀ ਤਰਾਨਵੇਂ ਨੇ ਤਬਾਹ ਕੀਤਾ ਪੰਜਾਬ ਨੂੰ। ਅੱਜ ਪੰਜਾਬ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ, ਪੰਜਾਬ ਦਾ ਹਰ ਬਾਸ਼ਿੰਦਾ ਦੁਖੀ ਹੈ, ਪੰਜਾਬ ਦਾ ਹੋਵੇਗਾ ਕੀ?
ਗੁਰੂ ਅੱਗੇ ਅਰਦਾਸ ਕਰੀਏ, ਜਿਹੜੇ ਜਿਹੜੇ ਅਸੀਂ ਜਿਸ ਨੂੰ ਵੀ ਗੁਰੂ ਮੰਨਦੇ ਹਾਂ, ਰੱਬ ਮੰਨਦੇ ਹਾਂ, ਕਿ ਭਾਈ ਪੰਜਾਬ ਦੀ ਜਿਹੜੀ ਪਈ ਵਿਪਤਾ ਇਸ ਤੋਂ ਬਾਹਰ ਕੱਢੋ। ਹਰ ਪੰਜਾਬ ਦਾ ਵਸਿੰਦਾ ਜੋ ਪੰਜਾਬ ਦੇ ਅੰਦਰ ਰਹਿੰਦਾ, ਉਹ ਪੰਜਾਬ ਦਾ ਇੱਕ ਅੰਗ ਹੈ। ਉਹ ਇਹ ਨਾ ਸੋਚੇ ਕਿ ਮੈਂ ਪੰਜਾਬ ਤੋਂ ਬਾਹਰ ਹਾਂ। ਅਗਰ ਉਹ ਪੰਜਾਬ ਵਿੱਚ ਹੈ ਤਾਂ ਪੰਜਾਬ ਦਾ ਅੰਗ ਹੈ। ਉਹ ਪੰਜਾਬ ਵਾਸਤੇ ਜੋ ਉਹਦੀ ਕੋਲ ਹੋ ਸਕਦੀ ਹੈ, ਹੱਥੋਂ ਤਨੋਂ ਮਨੋਂ ਧਨੋਂ ਜੋ ਵੀ ਉਹ ਕਰ ਸਕਦਾ ਉਹ ਕਰੇ।
ਕਿਹਾ ਜਾਂਦਾ ਹੈ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਅੱਜ ਪੰਜਾਬ 'ਚ ਹਰ ਪਾਸੇ ਪਾਣੀ ਪਾਣੀ ਹੈ, ਪੰਜਾਬ ਦੇ ਉੱਪਰ ਆਫਤ ਆਈ ਪਈ ਹੈ। ਪੰਜਾਬ ਮੁੜ ਸੁਰਜੀਤ ਕਿਵੇਂ ਹੋਵੇਗਾ? ਪੰਜਾਬ ਮੁੜ ਪੈਰਾਂ ਤੇ ਕਿਵੇਂ ਖੜਾ ਹੋਵੇਗਾ?
ਪੰਜਾਬ ਮੁੜ ਸੁਰਜੀਤ ਹੋਏਗਾ ਅਸੀਂ ਜਦੋਂ ਸਾਰੇ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਆਪਣਾ ਸਿਰ ਜੋੜ ਕੇ ਬੈਠਾਂਗੇ ਔਰ ਅਸੀਂ ਜਿਹੜੇ ਅਫੈਕਟਡ ਪਿੰਡ ਹੈਗੇ ਨੇ ਜਿੱਥੇ ਨੁਕਸਾਨ ਹੋਇਆ, ਉਹਨਾਂ ਨੂੰ ਉਹਨਾਂ ਵਾਸਤੇ ਇੱਕ ਰੋਡ ਮੈਪ ਤਿਆਰ ਕਰਾਂਗੇ। ਇਸ ਟਾਈਮ ਜਿਹੜੀ ਜ਼ਰੂਰਤ ਹੈ, ਉਹਨਾਂ ਨੂੰ ਮੋਰਲ ਸਪੋਰਟ ਦੀ ਲੋੜ ਹੈ। ਜਦੋਂ ਉੱਥੇ ਪਾਣੀ ਉਤਰੇਗਾ, ਹਾਲਾਤ ਸੁਧਰਨਗੇ, ਉਹਨਾਂ ਦੇ ਦਿਲ ਕਿੰਨੇ ਕੁ ਟੁੱਟੇ ਹੋਣਗੇ ਤੁਸੀਂ ਸੋਚੋ। ਉਹਨਾਂ ਦੇ ਜਦੋਂ ਆਪਣੀਆਂ ਜਾਨਵਰ ਗਿਣਨਗੇ, ਜਾਨਵਰ ਨਹੀਂ ਹੈਗੇ, ਘਰ ਦੇ ਵਿੱਚ ਉਹਨਾਂ ਦੇ ਭਾਂਡੇ ਵਗ ਗਏ, ਸਮਾਨ ਵਗ ਗਿਆ, ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਜਦੋਂ ਉਜਾੜਾ ਹੁੰਦਾ ਬੜਾ ਦੁੱਖ ਲੱਗਦਾ।
ਸੋ ਪੰਜਾਬ ਮੁੜ ਖਿੜੇਗਾ, ਇਸੇ ਤੇ ਆਧਾਰਿਤ ਇਹ ਵਿਸ਼ੇਸ਼ ਪ੍ਰੋਗਰਾਮ। ਬੜੇ ਲੰਬੇ ਸਮੇਂ ਤੋਂ ਸਾਡੇ ਘਰਾਂ ਦੇ ਵਿੱਚ ਇਹ ਅਖਾਣ ਪ੍ਰਚਲਿਤ ਹੈ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਜੀ ਹਾਂ, ਮੁੜ ਖਿੜੇਗਾ ਪੰਜਾਬ। ਆਖਰ ਪੰਜਾਬ ਦੇ ਹਾਲਾਤ ਇਹੋ ਜਿਹੇ ਕਿਉਂ ਬਣ ਗਏ ਨੇ? ਜੇਕਰ ਕੁਦਰਤੀ ਆਫਤ ਆਈ ਹੈ, ਕਿਵੇਂ ਪੰਜਾਬ ਨੂੰ ਕੱਢਿਆ ਜਾਵੇ ਇਸ ਆਫਤ ਦੇ ਵਿੱਚੋਂ? ਅੱਜ ਜਦੋਂ ਦੇਖਦੇ ਹਾਂ ਸਾਰੇ ਪਾਸੇ ਹੜ੍ਹ ਦੀ ਤਬਾਹੀ, ਪੰਜਾਬ ਦੇ ਲੋਕਾਂ ਤੇ ਇੱਕ ਸਹਿਮ ਬੈਠਿਆ ਪਿਆ ਹੈ, ਕਿਵੇਂ ਹੜ੍ਹਾਂ ਤੋਂ ਬਾਅਦ ਅਸੀਂ ਗੁਜ਼ਾਰਾ ਕਰਾਂਗੇ, ਕਿਵੇਂ ਸਾਡੇ ਬਿਜ਼ਨਸ, ਕਿਵੇਂ ਸਾਡੇ ਵਪਾਰ ਦੁਬਾਰਾ ਸੁਰਜੀਤ ਹੋਣਗੇ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਮੁੜ ਖਿੜੇਗਾ ਪੰਜਾਬ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਇੱਕ ਖਾਸ ਪ੍ਰੋਗਰਾਮ। ਇਸ ਪ੍ਰੋਗਰਾਮ ਦੇ ਜ਼ਰੀਏ ਮੈਂ ਤੁਹਾਡੀ ਮੁਲਾਕਾਤ ਕਰਾਵਾਂਗਾ ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ ਸਰਦਾਰ ਜਸਵਿੰਦਰ ਸਿੰਘ ਜੀ। ਲੰਬੇ ਸਮੇਂ ਤੋਂ ਅਸੀਂ ਵੇਖ ਰਹੇ ਹਾਂ, ਜਦੋਂ ਦੇ ਹੜ੍ਹ ਆਏ ਪਏ ਨੇ, ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਪਾਣੀ ਵਿੱਚ ਉਤਰ ਕੇ ਉਹਨਾਂ ਦੇ ਘਰ ਪਹੁੰਚ ਕਰ ਰਹੀਆਂ ਨੇ। ਕਿਸੇ ਚੀਜ਼ ਦੀ ਲੋੜ ਹੈ ਤੇ ਹੱਥ ਨਹੀਂ ਅੱਡਣ ਦੇ ਰਹੀਆਂ ਕਿਸੇ ਨੂੰ, ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਪਰੰਤੂ ਹੜ੍ਹਾਂ ਤੋਂ ਬਾਅਦ ਵਪਾਰ ਦੇ ਹਾਲਾਤ, ਪਰਿਵਾਰਾਂ ਦੇ ਹਾਲਾਤ, ਮਕਾਨਾਂ ਦੇ ਹਾਲਾਤ, ਖੇਤੀ ਦੇ ਹਾਲਾਤ ਕਿਹੋ ਜਿਹੇ ਹੋਣਗੇ, ਸਾਰੀ ਜਥੇਬੰਦੀਆਂ ਕੀ ਕਰਨ, ਇਸੇ ਤੇ ਆਧਾਰਿਤ ਹੈ ਅੱਜ ਦਾ ਇੱਕ ਖਾਸ ਪ੍ਰੋਗਰਾਮ ਮੁੜ ਖਿੜੇਗਾ ਪੰਜਾਬ। ਤੇ ਗੱਲਬਾਤ ਕਰਨ ਲਈ ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ ਸਰਦਾਰ ਜਸਵਿੰਦਰ ਸਿੰਘ ਜੀ, ਜੋ ਕਿ ਇੱਕ ਡਾਟਾ ਲੈ ਕੇ ਆਏ ਨੇ ਸਾਡੇ ਸਾਹਮਣੇ, ਇਹੋ ਜਿਹੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਕਿਵੇਂ ਆਪਸ ਵਿੱਚ ਇਕੱਠੇ ਹੋ ਕੇ ਕਾਰਜ ਕੀਤੇ ਜਾਣ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਵੇਖਿਆ ਜਾ ਰਿਹਾ ਜਸਵਿੰਦਰ ਸਿੰਘ ਜੀ, ਜਿੱਥੇ ਜਿੱਥੇ ਹੜ੍ਹ ਨੇ ਤਬਾਹੀ ਕੀਤੀ ਹੈ, ਕੁਦਰਤੀ ਆਫਤ ਹੈ, ਲੋਕ ਡਰੇ ਪਏ ਨੇ, ਲੋਕ ਸਹਿਮੇ ਪਏ ਨੇ, ਪਰੰਤੂ ਪੰਥ ਦਾ ਦਰਦ ਰੱਖਣ ਵਾਲੇ, ਪੰਜਾਬ ਦਾ ਦਰਦ ਰੱਖਣ ਵਾਲੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਕਿਸੇ ਵੀ ਖਿੱਤੇ ਜੁੜੀਆਂ ਹੋਣ, ਉਹਨਾਂ ਦੀ ਮਦਦ ਵਾਸਤੇ ਪਹੁੰਚ ਰਹੀਆਂ ਨੇ। ਮੈਂ ਚਾਹਾਂਗਾ ਜਿਹੜਾ ਤੁਸੀਂ ਡਾਟਾ ਤਿਆਰ ਕੀਤਾ, ਜਿਹੜੇ ਅੰਕੜੇ ਤੁਹਾਡੀਆਂ ਡਾਇਰੀਆਂ ਦੇ ਵਿੱਚ ਬੋਲਦੇ ਪਏ ਨੇ, ਕੀ ਪੰਜਾਬ ਦੇ ਹਾਲਾਤ, ਕੀ ਉਹ ਜਥੇਬੰਦੀਆਂ ਕਰਨ ਤਾਂ ਜੋ ਮੁੜ ਪੰਜਾਬ ਆਪਣੀ ਲੀਹਾਂ ਤੇ ਆ ਸਕੇ।
ਇਸ ਟਾਈਮ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਜ਼ਿਆਦਾ ਬਦ ਤੋਂ ਬਦਤਰ ਹੋ ਚੁੱਕੇ ਹੈਗੇ ਨੇ। ਇਹ ਠੀਕ ਹੈ ਕਿ ਸਾਨੂੰ ਸ਼ੁਰੂ ਤੋਂ ਗੁੜ੍ਹਤੀ ਮਿਲਦੀ ਹੈ ਚੜ੍ਹਦੀ ਕਲਾ 'ਚ ਰਹਿਣ ਦੀ ਔਰ ਗੁਰੂ ਦੇ ਭਾਣੇ ਨੂੰ ਮੰਨਣ ਦੀ।
ਬਿਲਕੁਲ ਜੀ,
ਇਹ ਜਿਹੜੀ ਗਲਤੀਆਂ ਨੇ, ਇੱਕ ਤਾਂ ਇਹਦੀ ਬਹੁਤ ਵਿਆਪਕ ਜਾਂਚ ਦੀ ਲੋੜ ਹੈ, ਕਿਉਂਕਿ ਅੱਗੋਂ ਦੀਆਂ ਇਹੋ ਜਿਹੀ ਗਲਤੀਆਂ ਨਾ ਹੋਣ। ਕੁਛ ਤੇ ਆਪਣਾ ਨੈਚੁਰਲ ਡਿਜ਼ਾਸਟਰ ਹੈ ਹੀ ਹੈ ਜਿਹੜਾ, ਜਿਹਨੂੰ ਆਪਾਂ ਕੁਦਰਤ ਦੀ ਕਰੂਪੀ ਕਹਿੰਦੇ ਹਾਂ, ਉਹਦੇ ਸਾਡੇ ਸਾਰਿਆਂ ਦਾ ਹੀ ਰੋਲ ਹੈ।
ਬਿਲਕੁਲ।
ਅਸੀਂ ਪੇੜ ਅੰਨ੍ਹੇਵਾਹ ਕੱਟਦੇ ਹਾਂ, ਸਾਰਾ ਕੰਕਰੀਟ ਜੰਗਲ ਬਣਾ ਰਹੇ ਹਾਂ। ਇੱਕ ਸਟੇਟ ਜਿਹੜਾ ਕਿ ਟੋਟਲੀ ਐਗਰੀਕਲਚਰ ਬੇਸਡ ਹੈ, ਅਸੀਂ ਉਹਨੂੰ ਇੱਕ ਹੋਰ ਪਾਸੇ ਇੱਕ ਹੋਰ ਮੋੜਾ ਦੇ ਰਹੇ ਹੈਗੇ ਹਾਂ, ਆਪਣਾ ਰੰਗ ਦਿਖਾ ਦਿੰਦੀ ਹੈ।
ਕੁਦਰਤ ਕਿਤੇ ਨਾ ਕਿਤੇ ਆਪਣਾ ਰੰਗ ਦਿਖਾਵੇਗੀ।
ਕਿਉਂਕਿ ਕੁਦਰਤ ਦੇ ਵਿੱਚ ਅਸੀਂ ਡਿਸਟਰਬੈਂਸ ਕਰਨ ਦੀ ਜਦੋਂ ਕੋਸ਼ਿਸ਼ ਕਰਦੇ ਹਾਂ, ਜਦੋਂ ਛੇੜਛਾੜ ਕਰਦੇ ਹਾਂ, ਤਾਂ ਨੈਚੁਰਲੀ ਉਹ ਫਿਰ ਸਾਰਾ ਕਲਾਈਮੇਟ ਔਰ ਸਾਰੀਆਂ ਚੀਜ਼ਾਂ ਉਸ ਨਾਲ ਵਿਗੜ ਰਹੀਆਂ ਨੇ। ਤੁਸੀਂ ਦੇਖੋ ਸਾਰੇ ਮੌਸਮ ਹੀ ਬਦਲ ਗਏ ਨੇ।
ਬਿਲਕੁਲ ਜੀ।
ਦੂਸਰੀ ਗੱਲ ਕੀ ਹੈਗੀ ਹੈ ਕਿ ਜਿਹੜਾ ਸੱਤਰ ਪਰਸੈਂਟ ਹੈਗਾ ਨਾ, ਜੋ ਸਮਝ ਆ ਰਹੀ ਹੈ, ਜੋ ਰਿਪੋਰਟਾਂ ਆ ਰਹੀਆਂ ਨੇ, ਉੱਥੇ ਕਿਤੇ ਨਾ ਕਿਤੇ ਨੈਗਲੀਜੈਂਸ ਹੋਈ ਹੈ। ਜਿੱਥੇ ਪਾਣੀ ਛੱਡਣਾ ਚਾਹੀਦਾ ਸੀਗਾ ਟਾਈਮਲੀ, ਜੋ ਕੁਝ ਚਾਹੀਦਾ ਸੀਗਾ, ਉਹ ਉਹਨਾਂ ਚੀਜ਼ਾਂ 'ਤੇ ਧਿਆਨ ਨਹੀਂ ਦਿੱਤਾ ਗਿਆ। ਹੁਣ ਪਾਣੀ ਨੇ ਤਾਂ ਆਉਣਾ ਹੀ ਹੈ। ਹੁਣ ਪਾਣੀ ਆਇਆ, ਜਦੋਂ ਇਕੱਠਾ ਛੱਡੋਗੇ, ਇੱਕ ਆਪਣਾ ਰਸਤਾ ਬਣਾਇਆ।
ਆਪਣਾ ਰਸਤਾ ਬਣਾਉਂਦਾ ਉਹ ਤਾਂ।
ਇੱਕ ਭੁੱਖੇ ਬੰਦੇ ਨੂੰ ਤੁਸੀਂ ਕਹੋ ਕਿ ਅੱਜ ਹੀ ਤੈਨੂੰ ਪੰਦਰਾਂ ਰੋਟੀਆਂ ਖਾਣੀਆਂ ਪੈਣਗੀਆਂ, ਪਿਛਲੇ ਪੰਜ ਦਿਨ ਤੋਂ ਨਹੀਂ ਖਾਧੀਆਂ, ਤਾਂ ਨਹੀਂ ਖਾ ਸਕੇਗਾ।
ਬਿਲਕੁਲ
ਉਹ ਨਹਿਰਾਂ ਨੇ ਪਾਣੀ ਨਹੀਂ ਚੱਕਿਆ, ਜੋ ਚੀਜ਼ ਚਾਹੀਦੀ ਸੀਗੀ ਉਹ ਨਹੀਂ ਹੋਈ। ਕੁਛ ਡਾਟਾ ਜਿਹੜੇ ਆਏ ਨੇ ਬੜੇ ਅਲਾਰਮਿੰਗ ਨੇ, ਜੋ ਕਿ ਮਤਲਬ ਦੇਖਣ ਵਾਲੇ ਹੈਗੇ ਨੇ, ਜਿੱਥੇ ਤੱਕ ਮੇਰੀ ਯਾਦਾਸ਼ਤ ਜਾਂ ਜੋ ਮੈਂ ਅੱਜ ਦੀ ਡੇਟ ਦੇ ਵਿੱਚ ਦੇਖਿਆ ਹੈਗਾ। ਕਰੀਬ ਕਰੀਬ ਪੰਦਰਾਂ ਸੌ ਤੋਂ ਉੱਤੇ ਪਿੰਡ ਹੈਗਾ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਅਫੈਕਟਡ ਹੈ। ਬਾਰਾਂ ਡਿਸਟ੍ਰਿਕਟ ਹੈਗੇ ਨੇ। ਵੈਸੇ ਤਾਂ ਪੂਰੇ ਪੰਜਾਬ ਨੂੰ ਹੀ ਸਰਕਾਰ ਨੇ ਅੱਜ ਤੇਈ ਦੇ ਤੇਈ ਡਿਸਟ੍ਰਿਕਟਸ ਨੂੰ ਫਲੱਡ ਅਫੈਕਟਡ ਕਹਿ ਦਿੱਤਾ, ਬਟ ਜਿਹੜਾ ਜ਼ਰੂਰਤ ਤੋਂ ਜ਼ਿਆਦਾ ਜਿੱਥੇ ਪਾਣੀ ਹੈਗਾ ਜਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹ ਕਰੀਬ ਬਾਰਾਂ ਜ਼ਿਲ੍ਹੇ ਹੈਗੇ ਨੇ। ਤੀਹ ਤੋਂ ਉੱਤੇ ਲੋਕਾਂ ਦੀ ਜਾਨਾਂ ਗਈਆਂ ਨੇ, ਜਿਹੜੀਆਂ ਅਜੇ ਤੱਕ ਦੀ ਰਿਪੋਰਟ ਹੈਗੀ ਆ। ਔਰ ਕਰੀਬ ਕਰੀਬ ਇੱਕ ਲੱਖ ਪੈਂਤਾਲੀ ਹਜ਼ਾਰ ਹੈਕਟੇਅਰ ਜ਼ਮੀਨ ਜਿਹੜੀ ਹੈ ਇਹਦੇ 'ਚ ਬਰਬਾਦ ਹੋਈ ਹੈ, ਜਿਹਦੇ 'ਚ ਖੜੀਆਂ ਫਸਲਾਂ ਖਤਮ ਹੋ ਗਈਆਂ ਨੇ।
ਜੀ।
ਦੂਜੇ ਪਾਸੇ ਅਗਰ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਦੇਖੀਏ, ਪੰਜਾਬ ਦੀ ਕੰਟਰੀਬਿਊਸ਼ਨ ਪੰਜਾਬ ਵਾਸਤੇ ਤੇ ਹਿੰਦੁਸਤਾਨ ਵਾਸਤੇ, ਅੱਜ ਤੋਂ ਕਾਫੀ ਸਾਲ ਪਹਿਲਾਂ ਜਦੋਂ ਸਾਨੂੰ ਆਜ਼ਾਦੀ ਮਿਲੀ ਹੈ, ਅਸੀਂ ਟੋਟਲੀ ਐਗਰੀਕਲਚਰ ਵਾਸਤੇ, ਕਣਕ ਵਾਸਤੇ, ਇਹਨਾਂ ਚੀਜ਼ਾਂ ਵਾਸਤੇ ਅਮਰੀਕਾ ਵਰਗੇ ਮੁਲਕਾਂ 'ਤੇ ਔਰ ਦੂਜੇ ਮੁਲਕਾਂ 'ਤੇ ਡਿਪੈਂਡ ਕਰਦੇ ਸੀਗੇ। ਉਸ ਟਾਈਮ ਦੇ ਪ੍ਰਾਈਮ ਮਿਨਿਸਟਰ ਜਿਹੜੇ ਸਨ ਲਾਲ ਬਹਾਦਰ ਸ਼ਾਸਤਰੀ, ਜਿਨ੍ਹਾਂ ਨੇ ਇੱਕ ਨਾਅਰਾ ਦਿੱਤਾ ਸੀਗਾ ਜੈ ਜਵਾਨ ਤੇ ਜੈ ਕਿਸਾਨ, ਤੇ ਪੰਜਾਬ ਉਦੋਂ ਤੋਂ ਉੱਠਿਆ ਔਰ ਪੰਜਾਬ ਨੇ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਟੂਵਰਡਸ ਦਾ ਜਿਹੜੀ ਇਹ ਸਾਡੀਆਂ ਕਰਦਾ ਆ ਰਿਹਾ।
ਹੁਣ ਤਾਂ ਕਰਦਾ ਆਇਆ। ਬਿਲਕੁਲ।
ਦੋ ਹਜ਼ਾਰ ਚੌਵੀ ਦੇ ਅੰਕੜੇ ਕਹਿੰਦੇ ਨੇ ਕਿ ਕਰੀਬ ਕਰੀਬ ਸੰਤਾਲੀ ਪਰਸੈਂਟ ਇੰਡੀਆ ਦੀ ਕਣਕ ਔਰ ਇਕੱਤੀ ਪਰਸੈਂਟ ਜਿਹੜਾ ਚਾਵਲ ਹੈ, ਉਹ ਪੰਜਾਬ ਕੰਟਰੀਬਿਊਟ ਕਰਦਾ ਹੈਗਾ।
ਕੀ ਬਾਤ ਹੈ, ਬਹੁਤ ਖੂਬ।
ਔਰ ਟੋਟਲ ਪੰਜਾਬ ਕੋਲ ਏਰੀਆ ਕਿੰਨਾ ਇੰਡੀਆ ਦਾ, ਉਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ, ਇੱਕ ਪੁਆਇੰਟ ਪੰਜ ਨੌਂ ਪਰਸੈਂਟ ਓਨਲੀ।
ਓਨਲੀ।
ਮਤਲਬ ਅਠਾਨਵੇਂ ਪਰਸੈਂਟ ਏਰੀਆ ਦੂਜਿਆਂ ਕੋਲ ਹੈ, ਸਾਡੇ ਕੋਲ ਇੱਕ ਪੁਆਇੰਟ ਪੰਜ ਨੌਂ ਪਰਸੈਂਟ।
ਤੇ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ ਜਾ ਰਿਹਾ।
ਪੂਰੇ ਹਿੰਦੁਸਤਾਨ ਦਾ ਢਿੱਡ ਭਰਦਾ। ਜ਼ਰੂਰਤ ਪੈਣ ਤੇ ਅਸੀਂ ਉਤਰਾਂਚਲ ਵੀ ਪਹੁੰਚ ਜਾਂਦੇ ਹਾਂ, ਉੜੀਸਾ ਵੀ ਪਹੁੰਚ ਜਾਂਦੇ ਹਾਂ, ਭੁਜ ਵੀ ਚਲੇ ਜਾਂਦੇ ਹਾਂ, ਨੇਪਾਲ ਵੀ ਚਲੇ ਜਾਂਦੇ ਹਾਂ, ਸੀਰੀਆ ਵੀ ਚਲੇ ਜਾਂਦੇ ਹਾਂ, ਬਿਹਾਰ ਵੀ ਚਲੇ ਜਾਂਦੇ ਹਾਂ, ਹਾਂਜੀ, ਕੇਰਲਾ ਵੀ ਚਲੇ ਜਾਂਦੇ ਹਾਂ, ਹਰ ਜਗ੍ਹਾ ਜਾਂਦੇ ਹਾਂ।
ਇਹ ਸ਼ਾਇਦ ਪੰਜਾਬ ਦੇ ਹਿੱਸੇ ਆਇਆ ਹੈ, ਜੋ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਜੋ ਗੁਰੂ ਸਾਹਿਬਾਨਾਂ ਦਾ ਵੱਡਾ ਪਨ ਹੈ ਪੰਜਾਬੀਆਂ ਨੂੰ।
ਇਹ ਸਾਡੇ ਡੀ ਐਨ ਏ 'ਚ ਹੈ, ਇਹ ਸਾਡੇ ਡੀ ਐਨ ਏ 'ਚ ਹੈ। ਮੈਂ ਬਹੁਤ ਸਾਰੇ ਦੇਖ ਰਿਹਾ ਕਲਿੱਪਾਂ ਜਿਹਦੇ 'ਚ ਕੀ ਸਮਾਨ ਦੇਣ ਜਾ ਰਹੇ ਨੇ, ਤਾਂ ਅੱਗੋਂ ਕਹਿ ਰਹੇ ਨੇ ਕਿ ਸਾਡੇ ਕੋਲ ਸਭ ਕੁਛ ਹੁਣ ਰਹਿਣ ਦਿਓ। ਇਹ ਬੜੀ ਵੱਡੀ ਗੱਲ ਹੈ, ਨਹੀਂ ਤਾਂ ਲੋਕ ਮਨਾ ਨਹੀਂ ਕਰਦੇ ਕਦੀ ਵੀ।
ਮੈਂ ਤੁਹਾਨੂੰ ਥੋੜ੍ਹਾ ਮੈਂ ਤੁਹਾਨੂੰ ਥੋੜ੍ਹਾ ਇੱਥੇ ਰੋਕਣਾ ਚਾਹਾਂਗਾ।
ਹੂੰ
ਪੰਜਾਬ 'ਤੇ ਹਰ ਸਮੇਂ ਬਿਪਤਾ ਪਈ ਹੈ, ਕਦੀ ਸੰਤਾਲੀ, ਕਦੀ ਅਠਾਸੀ, ਕਦੀ ਚੁਰਾਸੀ ਤੇ ਕਦੀ ਤਰਾਨਵੇਂ। ਪੰਜਾਬ ਫਿਰ ਮੁੜ ਸੁਰਜੀਤ ਹੋਇਆ, ਪੰਜਾਬ ਫਿਰ ਖੜਾ ਹੋਇਆ। ਮੌਜੂਦਾ ਸਮੇਂ ਜੋ ਪੰਜਾਬ ਦੇ ਉੱਪਰ ਹੜ੍ਹਾਂ ਦੀ ਆਫਤ ਆਈ ਹੈ, ਮੁੜ ਸੁਰਜੀਤ ਹੋਵੇਗਾ ਪੰਜਾਬ?
ਬਿਲਕੁਲ ਮੁੜ ਸੁਰਜੀਤ ਹੋਏਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਅਰਜ਼ ਕਰ ਚੁੱਕਿਆ ਕਿ ਇੱਕ ਤਾਂ ਚੜ੍ਹਦੀ ਕਲਾ ਵਾਲੇ ਲੋਕ ਨੇ, ਉਹ ਜਿਹੜਾ ਜਿਵੇਂ ਕਹਿੰਦੇ ਪੰਜਾਬ ਜਿਉਂਦਾ ਗੁਰੂਆਂ ਦੇ ਨਾਂ ਤੇ। ਤੀਸਰੀ ਗੱਲ ਤੁਹਾਡਾ ਡੀ ਐਨ ਏ। ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਸਮਾਵੇਸ਼ ਹੋਣਗੀਆਂ ਆਪਸ ਵਿੱਚ, ਦੁਬਾਰਾ ਤੋਂ ਖੜ੍ਹੇ ਹੋਣਗੀਆਂ। ਬਟ ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਉਹ ਇਹ ਹੈਗੀ ਹੈ ਕਿ ਜਿਹੜੀਆਂ ਵੀ ਸੰਸਥਾਵਾਂ ਜਿਹੜੀਆਂ ਵੀ ਕੰਮ ਕਰ ਰਹੀਆਂ ਨੇ, ਸਰਕਾਰੀ ਗੈਰ ਸਰਕਾਰੀ ਜੋ ਵੀ ਕਰ ਰਹੀਆਂ ਨੇ, ਉਹਨਾਂ ਨੂੰ ਜਿਵੇਂ ਹਾਲਾਤ ਸੁਧਰਦੇ ਨੇ, ਦਸ ਦਿਨ ਨੂੰ, ਪੰਜ ਦਿਨ ਨੂੰ, ਜਦੋਂ ਵੀ ਰੱਬ ਕਰੇ ਅਸੀਂ ਰੋਜ਼ ਅਰਦਾਸ ਕਰੀਏ ਕਿ ਉਹ ਜਲਦੀ ਤੋਂ ਜਲਦੀ ਸੁਧਰਨ। ਜਦੋਂ ਸੁਧਰਦੀਆਂ ਨੇ ਉਸ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ, ਇਹਨਾਂ ਦੇ ਨੁਮਾਇੰਦਿਆਂ ਨੂੰ ਬੈਠ ਕੇ ਕੰਮ ਕਰਨ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ। ਦੇਖੋ ਪੰਦਰਾਂ ਸੌ ਪਿੰਡ ਹੈ, ਅਗਰ ਇਹ ਜਿੰਨੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਇਸ ਟਾਈਮ, ਜੋ ਸਾਡੇ ਕੋਲ ਆંકੜੇ ਹੈਗੇ ਨੇ ਵੀਹ ਤੋਂ ਬਾਈ ਇਹੋ ਜਿਹੀ ਸੰਸਥਾਵਾਂ ਨੇ ਜਿਹੜੀ ਬੜੇ ਹਾਈ ਲੈਵਲ 'ਤੇ ਕੰਮ ਕਰ ਰਹੀਆਂ ਨੇ ਔਰ ਪੂਰਾ ਜ਼ੋਰ ਲਗਾ ਰਹੀਆਂ ਨੇ।
ਬਿਲਕੁਲ
ਅੱਜ ਅਸੀਂ ਘਰ ਤੋਂ ਬਾਹਰ ਨਿਕਲਣ ਨੂੰ ਤਿਆਰ ਨਹੀਂ ਹੁੰਦੇ ਜਦੋਂ ਬਾਰਿਸ਼ ਤੇਜ਼ ਹੋ ਜਾਂਦੀ ਹੈ, ਗੱਡੀ 'ਚ ਬੈਠੇ ਵੀ ਅਸੀਂ ਕਾਹਲੇ ਪੈ ਜਾਂਦੇ ਹਾਂ।
ਬਿਲਕੁਲ।
ਉਹ ਜਿਹੜੇ ਜਾ ਕੇ ਛਾਤੀ ਛਾਤੀ ਜਿਹਨੇ ਪਾਣੀ 'ਚ ਕੰਮ ਕਰਨਾ, ਉਹ ਵੀ ਤਾਂ ਕਿਸੇ ਦੇ ਪੁੱਤਰ ਧੀ ਹੈਗੇ ਨੇ ਨਾ ਜਿਹੜੇ ਜਾ ਰਹੇ ਨੇ।
ਅੱਜ ਜਦੋਂ ਪੰਜਾਬ ਦੇ ਹਾਲਾਤ ਵੇਖਦੇ ਹਾਂ, ਕੋਈ ਪੰਜਾਬੀ ਇੰਡਸਟਰੀ, ਫਿਲਮ ਇੰਡਸਟਰੀ ਦਾ ਇਹੋ ਜਿਹਾ ਕਲਾਕਾਰ ਜਿਹੜਾ ਬਾਹਰ ਨਾ ਆਇਆ ਹੋਵੇ, ਜਿਨ੍ਹਾਂ ਨੇ ਹਾਅ ਦਾ ਨਾਅਰਾ ਨਾ ਮਾਰਿਆ ਹੋਵੇ ਪੰਜਾਬੀਆਂ ਦੇ ਹੱਕ ਵਿੱਚ, ਭਾਵੇਂ ਉਹ ਬਾਲੀਵੁੱਡ ਹੈ, ਭਾਵੇਂ ਉਹ ਪੋਲੀਵੁੱਡ ਹੈ।
ਬਿਲਕੁਲ ਮਾਰੇ, ਬਿਲਕੁਲ ਹਾਂ।
ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਧਾਰਮਿਕ ਜਥੇਬੰਦੀਆਂ ਦੇ ਨਾਲ ਨਾਲ ਸਮਾਜਿਕ ਜਥੇਬੰਦੀਆਂ ਵੀ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਪੰਜਾਬ ਵਾਸਤੇ ਇਹ ਆਖਿਆ ਕਿ ਅਸੀਂ ਪੰਜਾਬ ਦੇ ਨਾਲ ਹਾਂ, ਅਸੀਂ ਪੰਜਾਬੀਆਂ ਦੇ ਨਾਲ ਹਾਂ।
ਦੇਖੋ ਇਹ ਤਾਂ ਹਰ ਕਿਸੇ ਪੰਜਾਬੀ ਦਾ ਫਰਜ਼ ਬਣਦਾ ਹੈਗਾ।
ਫਰਜ਼ ਬਣਦਾ, ਬਿਲਕੁਲ।
ਇਸ ਟਾਈਮ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਉਹ ਤਾਂ ਕਰ ਰਹੀਆਂ ਨੇ, ਬਟ ਕਈ ਵਾਰੀ ਦੇਖਦੇ ਹਾਂ, ਬੜੇ ਹੈਰਾਨ ਹੋ ਰਹੇ ਹਾਂ ਕਿ ਕਈ ਸੰਸਥਾਵਾਂ ਬਿਲਕੁਲ ਐਕਟਿਵ ਨਹੀਂ ਹੋ ਰਹੀਆਂ। ਜਿਵੇਂ ਪੰਜਾਬ ਦੇ ਵਿੱਚ ਵਪਾਰ ਮੰਡਲ ਹੈ, ਜਿਹੜੇ ਵੱਡੇ ਵੱਡੇ ਵਪਾਰੀ ਨੇ, ਦੇਖੋ ਇਸ ਧਰਤੀ ਤੋਂ ਹੀ ਖੜ੍ਹੇ ਹੋਏ ਹੋ। ਪੰਜਾਬ ਵਿੱਚ ਵੱਡੇ ਵੱਡੇ ਬਿਲਡਰ ਨੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਬਿਲਡਰ ਨੇ, ਸੀ ਐਸ ਆਰ ਵਿੱਚ ਵੀ ਪੈਸਾ ਲਗਾਉਂਦੇ ਨੇ, ਦਿੰਦੇ ਨੇ, ਸਭ ਕੁਝ ਕਰਦੇ ਨੇ, ਉਹ ਕਿੱਥੇ ਨੇ? ਵਪਾਰ ਦੇ ਵਿੱਚ ਆੜ੍ਹਤੀਆ ਕਿੰਨਾ ਵੱਡਾ ਆੜ੍ਹਤੀਆਂ ਦਾ ਜਾਲ ਹੈ, ਉਹ ਕਿੱਥੇ ਨੇ?
ਉਹ ਵੀ ਚੁੱਪ ਹੈ। ਬਿਲਕੁਲ।
ਹੈ ਨਾ? ਇਸ ਟਾਈਮ ਸਾਨੂੰ ਜ਼ਰੂਰਤ ਹੈ, ਚਾਹੇ ਅਸੀਂ ਚਿੜੀ ਦੇ ਚੁੰਝ ਜਿੰਨਾ ਹੀ ਕੰਮ ਕਰੀਏ, ਬਟ ਕਰੀਏ ਕੰਮ, ਉਹ ਜ਼ਰੂਰਤ ਹੈ।
ਕਰੀਏ ਜ਼ਰੂਰ।
ਉਹ ਸੰਸਥਾਵਾਂ ਕਰ ਰਹੀਆਂ ਨੇ। ਜ਼ਰੂਰੀ ਨਹੀਂ ਕਿ ਇਹ ਸਾਰੀਆਂ ਕੰਮ ਸਿੱਖ ਸੰਸਥਾਵਾਂ ਨੇ ਠੇਕਾ ਲਿੱਤਾ ਹੋਇਆ, ਕਿਉਂਕਿ ਸਾਰੇ ਰਹਿੰਦੇ ਹਾਂ। ਅਗਰ ਅਸੀਂ ਪੰਜਾਬ ਦਾ ਪਾਣੀ ਪੀਂਦੇ ਹਾਂ ਤਾਂ ਸਾਰੇ ਪੀਂਦੇ ਹਾਂ, ਪੰਜਾਬ ਦੀ ਖੇਤੀ ਖਾਂਦੇ ਹਾਂ ਤਾਂ ਅਸੀਂ ਸਾਰੇ ਖਾਂਦੇ ਹਾਂ।
ਬਿਲਕੁਲ।
ਤੁਸੀਂ ਸੋਚੋ ਕਿ ਇੱਕ ਸਟੇਟ ਜਿਹੜਾ ਕਿ ਇੱਕ ਪੁਆਇੰਟ ਪੰਜ ਪਰਸੈਂਟ ਟੋਟਲ ਲੈਂਡ ਹੋਲਡਿੰਗ ਕਰਦਾ ਹੈ, ਸੰਤਾਲੀ ਪਰਸੈਂਟ ਕਣਕ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਕੱਤੀ ਪਰਸੈਂਟ ਚਾਵਲ, ਕਾਟਨ, ਸਾਈਕਲ ਇੰਡਸਟਰੀਜ਼, ਇਸ ਦੇ ਵਿੱਚ ਤਾਂ ਅਸੀਂ ਲੀਡਰ ਹਾਂ ਨਾ, ਅਸੀਂ ਕਰਦੇ ਹਾਂ ਨਾ।
ਉਹ ਸਾਰਾ ਪੰਜਾਬ।
ਔਰ ਅਸੀਂ ਦੇਖੋ, ਹੋਰ ਹੈਰਾਨੀ ਵਾਲੀ ਗੱਲ ਦੱਸਦਾ, ਆંકੜੇ ਕੀ ਕਹਿੰਦੇ ਨੇ, ਹਿੰਦੁਸਤਾਨ ਦੀ ਆਬਾਦੀ ਦਾ ਕੋਈ ਪਰਸੈਂਟ ਵੀ ਨਹੀਂ ਗਿਣਿਆ ਜਾ ਸਕਦਾ ਨਮਕਾਂ ਅਸੀਂ ਆਟੇ 'ਚ, ਤੇ ਤਿੰਨ ਲੱਖ ਤੋਂ ਉੱਪਰ ਫੌਜੀ ਰਿਟਾਇਰਡ ਪੰਜਾਬ ਵਿੱਚ ਹੈਗਾ। ਔਰ ਹਿੰਦੁਸਤਾਨ ਦੀ ਡੇਢ ਸੌ ਕਰੋੜ ਦੀ ਆਬਾਦੀ 'ਚ ਸਭ ਤੋਂ ਜ਼ਿਆਦਾ ਵਾਰ ਵਿਡੋਜ਼ ਪੰਜਾਬ 'ਚ ਨੇ, ਚੁਹੱਤਰ ਹਜ਼ਾਰ ਤੋਂ ਉੱਤੇ। ਇਹ ਸੰਨ ਦੋ ਹਜ਼ਾਰ ਚੌਵੀ ਬਾਈ ਦਾ ਅੰਕੜਾ ਹੈਗਾ, ਇਹ ਮਿਨਿਸਟਰੀ ਆਫ ਡਿਫੈਂਸ ਨੇ ਪਾਇਆ ਹੈ, ਕੋਈ ਮੈਂ ਆਪਣੇ ਘਰੋਂ ਨਹੀਂ ਲਿਆਂਦਾ ਹੋਇਆ। ਤੁਸੀਂ ਇਹੋ ਜਿਹੇ ਲੋਕਾਂ ਨੂੰ ਵੀ ਅਗਰ ਨਹੀਂ ਖੜੇ ਹੁੰਦੇ ਹੋ, ਬੜੀ ਹੈਰਾਨੀ ਵਾਲੀ ਗੱਲ ਹੈ।
ਥੋੜ੍ਹਾ ਜਿਹਾ ਪੰਜਾਬ ਦੇ ਹਾਲਾਤ, ਤੁਸੀਂ ਸੋਹਣੀ ਗੱਲ ਕੀਤੀ ਹੈ ਵੀ ਕਿਵੇਂ ਕਿਵੇਂ ਜਥੇਬੰਦੀਆਂ ਨਾਲ ਆ ਰਹੀਆਂ ਨੇ ਤੇ ਕੁਝ ਨਹੀਂ ਆ ਰਹੀਆਂ, ਸਾਇਲੈਂਸ ਹੋ ਚੁੱਕੀਆਂ ਨੇ।
ਹੂੰ
ਇੱਕ ਦਿਨ ਹੜ੍ਹ ਦਾ ਕਹਿਰ ਖਤਮ ਹੋਵੇਗਾ, ਪਰੰਤੂ ਹੜ੍ਹਾਂ ਤੋਂ ਬਾਅਦ ਖੇਤੀ 'ਤੇ ਪ੍ਰਭਾਵ ਜਿਹੜਾ ਪਿਆ, ਵਪਾਰ 'ਤੇ ਪ੍ਰਭਾਵ ਜਿਹੜਾ ਪਿਆ, ਇੱਥੋਂ ਤੱਕ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਦੋ ਦੋ ਸਾਲ ਖੇਤੀ ਨਹੀਂ ਹੋਵੇਗੀ, ਪਰਿਵਾਰ ਜਿਨ੍ਹਾਂ ਦੇ ਘਰ ਢਹਿ ਚੁੱਕੇ ਨੇ, ਜਿਨ੍ਹਾਂ ਦੇ ਘਰ ਦੇ ਜੀਅ ਜਾ ਚੁੱਕੇ ਨੇ, ਹੜ੍ਹਾਂ ਤੋਂ ਬਾਅਦ ਕਿਹੋ ਜਿਹਾ ਮਾਹੌਲ ਹੋਵੇਗਾ?
ਜੀ,
ਉਹ ਜਲਦੀ ਕਿਤੇ ਖੜ੍ਹੇ ਨਹੀਂ ਹੋ ਜਾਵੇਗਾ ਪਰਿਵਾਰ ਤੋਂ। ਉਹ ਕਿਵੇਂ ਉਸ ਪਰਿਵਾਰ ਦੀ ਸਾਰ ਲਈ ਜਾਵੇ, ਕਿਵੇਂ ਜਥੇਬੰਦੀਆਂ ਕਾਰਜ ਕਰਨ, ਮੈਂ ਚਾਹਾਂਗਾ ਥੋੜ੍ਹਾ ਇਹਦੇ ਬਾਰੇ ਵੀ ਆਪਾਂ ਗੱਲ ਕਰੀਏ।
ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਦੁਬਾਰਾ ਉਸੇ ਗੱਲ ਨੂੰ ਰਿਪੀਟ ਕਰਾਂਗਾ, ਦੁਬਾਰਾ ਉਹ ਗੱਲ ਮੈਂ ਕਵਾਂਗਾ, ਕਿਉਂਕਿ ਮੈਂ ਕਈ ਜਥੇਬੰਦੀਆਂ ਦੇ ਲੋਕਾਂ ਦੇ ਸੁਣ ਰਿਹਾ ਗੱਲ, ਉਹ ਕਹਿ ਰਹੇ ਨੇ ਬਾਰ-ਬਾਰ ਕਿ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਬੈਠੀਏ, ਉਹ ਪੰਦਰਾਂ ਸੌ ਪਿੰਡਾਂ ਨੂੰ ਆਈਡੈਂਟੀਫਾਈ ਕਰੀਏ, ਉਹਦਾ ਇੱਕ ਰੋਡ ਮੈਪ ਬਣਾਈਏ।
ਬਿਲਕੁਲ।
ਅੱਜ ਦੀ ਡੇਟ ਵਿੱਚ ਹੋ ਕੀ ਰਿਹਾ ਦੇਖੋ, ਇਸ ਟਾਈਮ ਐਸ ਓ ਐਸ ਵਾਲੀ ਸਿਚੁਏਸ਼ਨ ਹੈ, ਉਸ ਦੇ ਵਿੱਚ ਇਹੋ ਜਿਹੀ ਚੀਜ਼ਾਂ ਹੋਣਗੀਆਂ ਕਿ ਲੋੜ ਸ਼ਾਇਦ ਮੈਨੂੰ ਕਣਕ ਦੀ ਹੈ ਤੇ ਮੇਰੇ ਕੋਲ ਆ ਗਿਆ ਤੇਲ, ਤੁਹਾਨੂੰ ਲੋੜ ਹੈ ਸ਼ਾਇਦ ਕੱਪੜੇ ਦੀ ਤੇ ਤੁਹਾਡੇ ਘਰ ਪਹੁੰਚ ਗਿਆ ਸਾਬਣ। ਇਹ ਹੋ ਰਿਹਾ, ਇਸ ਤਰ੍ਹਾਂ ਦੀ ਹੋ ਰਹੀਆਂ ਨੇ ਚੀਜ਼ਾਂ। ਬਟ ਜਦੋਂ ਇਹ ਸਿਚੁਏਸ਼ਨ ਥੋੜ੍ਹੀ ਜਿਹੀ ਨਾਰਮਲਾਈਜ਼ ਹੁੰਦੀ ਹੈ, ਦੇਖੋ ਪੰਜਾਬੀਆਂ ਦੀ ਇੱਕ ਆਦਤ ਤੇ ਹੈ ਕਿ ਅਗਰ ਜ਼ਰੂਰਤ ਤੋਂ ਜ਼ਿਆਦਾ ਕਿਸੇ ਕੋਲੋਂ ਨਹੀਂ ਮੰਗਣਗੇ, ਅਗਰ ਉਹਨਾਂ ਨੂੰ ਜਿੰਨੀ ਕੁ ਲੋੜ ਹੈ ਉਹ ਲੈਣਗੇ। ਮੇਰਾ ਐਕਸਪੀਰੀਅੰਸ ਇਹ ਕਹਿੰਦਾ, ਮੈਂ ਕਈ ਵਾਰੀ ਕੋਵਿਡ ਦੇ ਵਿੱਚ ਵੀ ਕੰਮ ਕੀਤਾ, ਸਭ ਵੀ ਕੰਮ ਕੀਤਾ, ਮੈਂ ਦੇਖਿਆ ਲੋਕ ਆਪ ਹੀ ਹੱਥ ਜੋੜ ਦਿੰਦੇ ਨੇ ਜੀ ਕਿਸੇ ਦੂਜੇ ਨੂੰ ਦੇ ਦਿਓ, ਮੇਰੇ ਕੋਲ ਹੈ।
ਇਹ ਖਾਸੀਅਤ ਹੈ ਪੰਜਾਬੀਆਂ।
ਇਹ ਖਾਸੀਅਤ ਹੈ ਪੰਜਾਬ ਦੀ। ਤੇ ਉਹ ਮੈਂ ਦੱਸਿਆ ਕਿ ਉਹ ਚੀਜ਼ਾਂ ਹੈ ਨੇ ਸਾਡੇ ਅੰਦਰ, ਮਤਲਬ ਇਨਸਟਿੰਕਟ ਹੈਗੀਆਂ ਨੇ, ਉਹ ਰਹਿਣਗੀਆਂ ਰਹਿਣਗੀਆਂ, ਉਹ ਨਹੀਂ ਜਾਣਗੀਆਂ ਸਾਡੇ ਕੋਲੋਂ। ਹੁਣ ਇਸ ਟਾਈਮ ਜ਼ਰੂਰਤ ਹੈਗੀ ਹੈ ਕਿ ਛੋਟੇ ਛੋਟੇ ਕੰਮ ਅਸੀਂ ਉੱਥੇ ਜਿਹੜੇ ਲਈਏ, ਜਿਵੇਂ ਕਈਆਂ ਨੇ ਵਿਆਹ ਧਰੇ ਹੋਣਗੇ, ਉਹਨਾਂ ਦੇ ਵਿਆਹ ਕੈਂਸਲ ਹੋਣਗੇ, ਜਿਨ੍ਹਾਂ ਦੇ ਮਕਾਨ ਗਿਰ ਗਏ, ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ, ਉਹਨਾਂ ਦੇ ਸਕੂਲ ਦੀਆਂ ਵਰਦੀਆਂ, ਉਹਨਾਂ ਦੇ ਬੈਗ ਉਹ ਵੀ ਵਗ ਗਏ ਹੋਣਗੇ। ਉੱਥੇ ਅਕਸਰਾਂ ਤਿੰਨ ਲੱਖ ਤੋਂ ਉੱਪਰ, ਪੰਜ ਲੱਖ ਬੰਦਾ ਅਫੈਕਟਡ ਹੈ, ਜੋ ਗੌਰਮੈਂਟ ਦੇ ਆંકੜੇ ਕਹਿੰਦੇ ਨੇ। ਅਗਰ ਗੌਰਮੈਂਟ ਦਾ ਪੰਜ ਕਹਿ ਰਿਹਾ ਤਾਂ ਪੰਜ ਪਲੱਸ ਹੀ ਹੋਏਗਾ, ਘੱਟ ਨਹੀਂ ਹੋ ਸਕਦਾ ਹੈਗਾ। ਗੌਰਮੈਂਟ ਵੀ ਬੜਾ ਸੋਚ ਸਮਝ ਕੇ ਅੰਕੜਾ ਨਿਕਾਲਦੀ ਹੈ।
ਬਿਲਕੁਲ।
ਹੁਣ ਉਹਦੇ 'ਚ ਕੀ ਹੈਗਾ ਕਿ ਜ਼ਰੂਰਤ ਸਭ ਤੋਂ ਵੱਡੀ ਕੀ ਹੈ ਕਿ ਉੱਥੇ ਜਾ ਕੇ ਮੈਡੀਕਲ ਕੈਂਪਸ ਲਗਾਏ ਜਾਣ, ਕਿਉਂਕਿ ਬਿਮਾਰੀਆਂ ਹੁਣ ਸ਼ੁਰੂ ਹੋਣਗੀਆਂ। ਜਦੋਂ ਪਾਣੀ ਸੁੱਕੇਗਾ, ਮਰੇ ਨੇ ਜੀਵ ਜੰਤੂ ਮਰੇ ਨੇ, ਉਹ ਵੀ ਆਉਣਗੇ।
ਨੈਚੁਰਲੀ, ਬਿਲਕੁਲ ਸਹੀ ਗੱਲ।
ਪੰਜਾਬ ਦੇ ਕੋਲ ਇੱਕ ਜਿਹੜਾ ਪਸ਼ੂ ਧਨ ਵਾਲਾ ਕੰਮ ਹੈ, ਉਹ ਵੀ ਬੜਾ ਵੱਡਾ ਹੈਗਾ। ਉਹ ਇੱਕ ਤਰੀਕੇ ਦੇ ਬਲੈਕ ਗੋਲਡ ਕਿਹਾ ਜਾਂਦਾ ਮੱਝਾਂ ਨੂੰ। ਕਿੰਨਾ ਵੱਡਾ ਕੰਟਰੀਬਿਊਟਰ ਹੈ ਪੰਜਾਬ ਦੁੱਧ ਦੇ ਮਾਮਲੇ 'ਚ। ਤੁਸੀਂ ਉਹਨੂੰ ਦੇਖੋ ਕਿ ਉਸ ਤੋਂ ਬਾਅਦ ਜਦੋਂ ਇਹ ਚੀਜ਼ਾਂ ਖਤਮ ਹੋਣਗੀਆਂ, ਨਾਰਮਲ ਹੋਏਗੀ ਸਿਚੁਏਸ਼ਨ, ਜਦੋਂ ਹਾਲਾਤ ਸਧਾਰਨ ਹੋ ਜਾਣਗੇ, ਜਿਵੇਂ ਚਲਦੀ ਸੀ ਰੂਟੀਨ ਹੋ ਜਾਏਗੀ, ਉਸ ਟਾਈਮ ਜਿਹੜੀ ਬਹੁਤ ਜ਼ਰੂਰਤ ਹੈ ਕਿ ਉਹਨਾਂ ਇਲਾਕਿਆਂ 'ਚ ਜਿਨ੍ਹਾਂ ਨੇ ਕੋਈ ਲੋਨ ਲਿੱਤਾ ਹੋਇਆ, ਕੋਈ ਕਰਜ਼ਾ ਲਿੱਤਾ ਹੋਇਆ ਖੇਤੀ ਵਾਸਤੇ, ਕਿਸੇ ਚੀਜ਼ ਵਾਸਤੇ, ਉਹਨਾਂ ਨੂੰ ਘੱਟੋ ਘੱਟ ਤਿੰਨ ਸਾਲ ਦੀ ਰਿਲੀਫ ਦੇਣੀ ਪਏਗੀ ਤੁਹਾਨੂੰ, ਉਹਨਾਂ ਤੋਂ ਕੋਈ ਵਿਆਜ ਨਹੀਂ ਲੈਣਾ ਪਏਗਾ ਤੁਹਾਨੂੰ।
ਤੁਸੀਂ ਜਿਹੜੇ ਤੁਸੀਂ ਤੁਸੀਂ ਜਿਹੜੇ ਕੰਮ ਗਿਣਾਏ ਨੇ, ਜਿੰਨੀਆਂ ਵੀ ਸਾਡੀਆਂ ਧਾਰਮਿਕ ਜਾਂ ਸਮਾਜਿਕ ਜਥੇਬੰਦੀਆਂ ਨੇ, ਹਰ ਇੱਕ ਹੀ ਕੰਮ ਲੈ ਲਏ। ਇੱਕ ਜਥੇਬੰਦੀ ਮੈਡੀਕਲ ਕਰੀ, ਉਹ ਮੈਡੀਕਲ ਹੀ ਕਰੇਗੀ। ਕੋਈ ਮੱਝਾਂ ਦਾ ਕੰਮ ਕਰ ਰਿਹਾ, ਮੱਝਾਂ ਦੀ ਸੇਵਾ ਲੈਣਾ, ਮੱਝਾਂ ਦੀ ਸੇਵਾ ਕਰੇਗਾ। ਕੋਈ ਚਾਰੇ ਦੀ ਗੱਲ ਕਰ ਰਿਹਾ, ਚਾਰੇ ਦੀ ਸੇਵਾ ਲਵੇਗਾ। ਕੀ ਇਹ ਜਥੇਬੰਦੀਆਂ ਰੋਲ ਅਦਾ ਕਰ ਸਕਦੀਆਂ ਨੇ?
ਇਹ ਬੜੇ ਆਰਾਮ ਨਾਲ ਕਰ ਸਕਦੀਆਂ ਨੇ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਬਟ ਇਸ ਤਰ੍ਹਾਂ ਕਰਨ ਨਾਲ ਨਾ ਕਈ ਵਾਰੀ ਥੋੜ੍ਹਾ ਜਿਹਾ ਮਿਸਮੈਨੇਜਮੈਂਟ ਹੀ ਹੋ ਸਕਦਾ ਹੈਗਾ।
ਪਰ ਪਹਿਲੇ ਬੈਠਣਾ ਪਵੇਗਾ ਸਾਰਿਆਂ ਨੂੰ ਇਕੱਠੇ ਹੋ ਕੇ।
ਹਾਂ, ਬੈਠੋ ਔਰ ਉਹਦੇ ਨਾਲ ਤੁਸੀਂ ਆਪਸ ਵਿੱਚ ਪਿੰਡ ਵੰਡ ਲਓ ਨਾ। ਦੇਖੋ, ਕੁੱਲ ਪੰਦਰਾਂ ਸੌ ਪਿੰਡ ਹੈ, ਕਹਿਣ ਦੀ ਗੱਲ ਹੈ ਪੰਦਰਾਂ ਸੌ ਪਿੰਡ, ਪੰਦਰਾਂ ਸੌ ਪਿੰਡ ਬਹੁਤ ਵੱਡੀ ਗੱਲ ਹੁੰਦੀ ਹੈ। ਉਹਨਾਂ ਨੂੰ ਉਹਨਾਂ ਦੀ ਸਮਰੱਥਾ ਦੇ ਅਨੁਸਾਰ ਉਹ ਆਪ ਚੁਣਨ। ਜਿਵੇਂ ਅੱਜ ਦਲੀਪ ਦਿਲਜੀਤ ਦੋਸਾਂਝ ਨੇ ਇੱਕ ਬਿਆਨ ਦਿੱਤਾ ਕਿ ਮੈਂ ਜੀ ਬਾਰਾਂ ਪਿੰਡ ਅਡਾਪਟ ਕਰਦਾ ਹੈਗਾ, ਇਸ ਤਰ੍ਹਾਂ ਹੀ ਉਹ ਵੀ ਕਰਨ। ਦੇਖੋ, ਬਾਕੀ ਅਸੀਂ ਖੱਲਾ ਸਰਕਾਰ ਨੂੰ ਖੁੱਲ੍ਹਾ ਨਾ ਛੱਡੀਏ ਨਾ, ਤੇ ਸਰਕਾਰ ਤੋਂ ਜੋ ਬਣਦਾ ਹੈ ਸਾਡਾ ਹੱਕ, ਜੋ ਕਿ ਅਸੀਂ ਦੇਖੋ ਟੈਕਸ ਪੇਅਰ ਹਾਂ, ਅਸੀਂ ਸਰਕਾਰ ਦਾ ਸਾਰਾ ਟੈਕਸ ਪੇ ਕਰਦੇ ਹਾਂ, ਸਰਕਾਰ ਨੂੰ ਅਸੀਂ ਹਰ ਤਰੀਕੇ ਦੀ ਸਪੋਰਟ ਕਰਦੇ ਹੈਗੇ ਹਾਂ, ਸਰਕਾਰ ਦੇ ਅਸੀਂ ਜਿਹੜੇ ਗੋਡਾਊਨਸ ਹੈਗੇ ਨੇ ਖੇਤੀ ਕਰਕੇ ਭਰਦੇ ਹੈਗੇ ਹਾਂ।
ਬਿਲਕੁਲ,
ਦੇਖੋ, ਕਿਸਾਨ ਦੇ ਵਿੱਚ ਔਰ ਇੱਕ ਵਪਾਰੀ 'ਚ ਕੀ ਫਰਕ ਹੈ? ਵਪਾਰੀ ਆਪਣੀ ਚੀਜ਼ ਦੀ ਕੀਮਤ ਆਪ ਤੈਅ ਕਰਦਾ ਹੈਗਾ ਔਰ ਕਿਸਾਨ ਨਹੀਂ ਕਰ ਸਕਦਾ।
ਪਰ ਕਿਸਾਨ ਦੇ
ਔਰ ਕਿਸਾਨ ਕਿਹਦੇ ਤੇ ਡਿਪੈਂਡ ਕਰਦਾ? ਕੁਦਰਤ ਤੇ।
ਕੁਦਰਤ ਤੇ, ਬਿਲਕੁਲ
ਤੁਸੀਂ ਖੇਤੀ ਕੀਤੀ ਹੈ, ਕਿਸਾਨ ਵੇਟ ਕਰ ਰਿਹਾ, ਬਾਰਿਸ਼ ਆ ਗਈ ਜ਼ਿਆਦਾ ਤਾਂ ਵੀ ਮਾੜਾ, ਨਾ ਪਈ ਤਾਂ ਸੁੱਕਾ ਪੈ ਜਾਣਾ ਹੈਗਾ, ਫਿਰ ਵੀ ਉਹ ਰੱਬ ਦਾ ਬੰਦਗੀ ਕਰਦਾ। ਅੱਜ ਵੀ ਅੱਜ ਵੀ ਮੈਕਸਿਮਮ ਕਿਸਾਨ ਫੈਮਲੀਆਂ ਦੇ ਵਿੱਚ ਪਹਿਲੀ ਫਸਲ ਦਾ ਪਹਿਲੀ ਬੋਰੀ ਜਿਹੜੀ ਹੈ ਉਹ ਗੁਰੂ ਘਰ ਜਾਂਦੀ ਹੈ ਲੰਗਰ ਵਾਸਤੇ।
ਸ਼ੁਕਰ ਕਰਦਾ ਮਾਲਕ ਦਾ। ਹਾਂ,
ਇਹ ਬਹੁਤ ਵੱਡੀ ਗੱਲ ਹੈ। ਅਸਲ ਦਸਵੰਧ ਉਹ ਕੱਢਦਾ। ਜਿਹੜੇ ਕਹਿੰਦੇ ਨੇ ਨਾ ਕਿਸਾਨ ਨੂੰ ਅੰਨਦਾਤਾ ਨਾ ਕਹੋ, ਕਈ ਕਹਿੰਦੇ ਨੇ, ਮੈਂ ਉਹਨਾਂ ਨੂੰ ਕਹਿੰਦਾ ਇੱਕ ਕੰਮ ਕਰੋ, ਦੋ ਦਿਨ ਕਿਸਾਨ ਨਾਲ ਰਹਿ ਕੇ ਵਿਖਾਓ, ਦੋ ਘੰਟੇ ਕਦੀ ਜੀਰੀ ਦੇ ਖੇਤ ਵਿੱਚ ਖੜ ਕੇ ਦਿਖਾਓ, ਤੁਹਾਨੂੰ ਪਤਾ ਲੱਗ ਜਾਏਗਾ ਕਿਹੜੇ ਭਾਅ ਵਿਕਦੀ ਹੈ, ਹੈ ਨਾ।
ਪਤਾ ਲੱਗ ਜਾਏਗਾ ਕਿਉਂ ਅੰਨਦਾਤਾ ਕਿਹਾ ਜਾਂਦਾ, ਕਿਉਂ ਅੰਨਦਾਤਾ ਕਿਹਾ ਜਾਂਦਾ।
ਹਾਂ, ਜਦੋਂ ਸੱਪ ਠੂਏ ਤੁਹਾਡੇ ਪੈਰਾਂ ਦੇ ਉੱਤੋਂ ਲੰਘਣਗੇ ਨਾ, ਫਿਰ ਤੁਹਾਨੂੰ ਸਮਝ ਆ ਜਾਏਗੀ ਕਿ ਕੀ ਹੁੰਦੀ ਹੈ ਖੇਤੀ,
ਇੱਕ ਦਾਣੇ ਨੂੰ ਪ੍ਰਾਪਤ ਕਰਨ ਵਾਸਤੇ ਪਿੱਛੇ ਕਿੰਨਿਆਂ ਦੀ ਮਿਹਨਤ ਹੁੰਦੀ ਹੈ।
ਕਿੰਨੇ ਦੀ ਮਿਹਨਤ ਹੁੰਦੀ ਹੈ,
ਕਿਸੇ ਨੇ ਉਗਾਇਆ, ਕਿਸੇ ਨੇ ਬੀਜ ਪਾਇਆ, ਕਿਸੇ ਨੇ ਸਿੰਚਾਈ ਕੀਤੀ, ਕਿਸੇ ਨੇ ਪੀਸਿਆ, ਤਾਂ ਜਾ ਕੇ ਕਿਤੇ ਰੋਟੀ ਬਣਦੀ ਉਸ ਤਰ੍ਹਾਂ।
ਨਿਕਲਦੀ ਹੈ। ਤੇ ਤੁਸੀਂ ਜਿਹੜਾ ਉਹ ਆਪਣੀ ਚੀਜ਼ ਦੇ ਮੁੱਲ ਆਪ ਤੈਅ ਕਰਦੇ ਹੋ, ਸਭ ਕੁਝ ਕਰਦੇ ਹੋ, ਜੋ ਵੀ ਤੁਸੀਂ ਬਣਾਉਂਦੇ ਹੋ, ਤੇ ਉਹ ਦੇਖੋ ਕੋਈ ਆਪਣਾ ਮੁੱਲ ਵੀ ਨਹੀਂ ਤੈਅ ਕਰ ਸਕਦਾ। ਉਹਦੇ ਵਾਸਤੇ ਵੀ ਉਹਨੂੰ ਡਿਪੈਂਡ ਕਰਨਾ ਪੈਂਦਾ ਕਿਸੇ ਨਾ ਕਿਸੇ ਤੇ ਕਿ ਉਹ ਸਾਡਾ ਮੁੱਲ ਕੱਢਣਗੇ। ਹੁਣ ਦੇਖਿਆ ਜਾਏ ਤੇ ਇੱਕ ਉਹਨਾਂ ਨੂੰ ਇੱਕ ਲਗਨ ਹੈ ਧਰਤੀ ਦੇ ਨਾਲ ਤੇ ਤਾਂ ਲੱਗੇ ਹੋਏ ਨੇ। ਅਗਰ ਉਹ ਵਪਾਰੀ ਹੋ ਜਾਣ, ਜਿਸ ਦਿਨ ਉਹ ਵਪਾਰੀ ਹੋ ਜਾਣਗੇ ਜਾਂ ਵਪਾਰ ਕਰਨਗੇ, ਫਿਰ ਉਹ ਖੇਤੀ ਕਰਨੀ ਬੰਦ ਕਰ ਦੇਣਗੇ।
ਕਿੱਥੋਂ ਆਏਗਾ ਅਨਾਜ, ਕਿੱਥੋਂ ਆਏਗਾ?
ਤੇ ਫਿਰ ਕਿੱਥੋਂ ਲਿਆਓਗੇ ਅਨਾਜ ਤੁਸੀਂ? ਫਿਰ ਅਮਰੀਕਾ ਤੋਂ ਮੰਗੋਗੇ ਜਾਂ ਆਸਟ੍ਰੇਲੀਆ ਤੋਂ ਮੰਗੋਗੇ, ਕਿਤੇ ਤੋਂ ਮੰਗੋਗੇ? ਫਿਰ ਉਹ ਆਪਣੀ ਟਰਮਸ ਤੇ ਦੇਣਗੇ ਨਾ ਤੁਹਾਨੂੰ।
ਬਿਲਕੁਲ। ਹੁਣ ਆਪਾਂ ਆਉਂਦੇ ਹਾਂ ਜਥੇਬੰਦੀਆਂ ਦੇ ਵੱਲ।
ਜੀ
ਜਿਹੜਾ ਕਾਰਜ ਇੱਕ ਜਥੇਬੰਦੀ ਕਰ ਰਹੀ ਹੈ, ਜਿਹੜਾ ਇਸ ਕਾਰਜ ਨੂੰ ਜੇਕਰ ਤਕਰੀਬਨ ਚਾਲੀ ਪੰਜਾਹ ਜਥੇਬੰਦੀਆਂ ਰਲ ਕੇ ਕਾਰਜ ਕਰਨਗੇ, ਸ਼ਾਇਦ ਪੰਜਾਬ ਮੁੜ ਖਿੜੇਗਾ।
ਬਿਲਕੁਲ ਖੜੇਗਾ। ਮੈਂ ਇੱਕ ਮਿੰਟ ਇਸ ਦੇ ਵਾਸਤੇ ਤੁਹਾਡੇ ਨਾਲ ਥੋੜ੍ਹਾ ਜਿਹਾ ਗੱਲ ਕਰਨਾ ਚਾਹੁੰਦਾ ਹੈਗਾ ਕਿਉਂਕਿ ਜਿਹੜੀ ਜਥੇਬੰਦੀਆਂ ਇਸ ਟਾਈਮ ਇਹਦੇ ਉੱਤੇ ਕੰਮ ਕਰ ਰਹੀਆਂ ਨੇ ਮੇਨਲੀ, ਉਹਨਾਂ ਦਾ ਮੈਂ ਥੋੜ੍ਹਾ ਜਿਹਾ ਇੱਕ ਤੁਹਾਡੇ ਨਾਲ ਡਾਟਾ ਕਰਦਾ ਹੈਗਾ।
ਜੀ।
ਇੱਕ ਸਰਬੱਤ ਦਾ ਭਲਾ, Khalsa Aid, Global Sikh, United Sikh, S G P C, Delhi Gurdwara Prabandhak Committee, ਸਾਰੀ gurdwara Singh ਸਭਾਵਾਂ, Educate Punjab, Serve Humanity Serve God, Baba Deep Singh Seva Dal, Red Cross Societies, Lions Club, Guru Nanak Seva Society, Doaba Kisan Sangharsh Committee.
Punjab ਦੀਆਂ ਕਹਿੰਦੀ ਕਹਾਉਂਦੀਆਂ ਜਥੇਬੰਦੀ ਜਿਹੜੇ ਕਾਰਜ ਕਰਦੀਆਂ ਨੇ।
ਹਾਂ, ਮੈਂ ਹੋਰ ਸਾਰਿਆਂ ਦਾ ਨਾਮ ਇੱਕ ਵਾਰੀ ਲਵਾਂਗਾ ਕਿਉਂਕਿ ਵਿੱਚ ਨਹੀਂ ਮੈਂ ਛੋੜਾਂਗਾ ਹੁਣ ਇਹਨੂੰ।
ਬਿਲਕੁਲ
Humanity First, Guru Ramdas Seva Society, paint and hardware ਵਾਲੇ ਜਿਹੜੇ ਨੇ ਉਹਨਾਂ ਦੀ ਕੋਈ ਸੁਸਾਇਟੀ ਵੀ ਆ, ਸਮ ਕੈਮਿਸਟ ਐਸੋਸੀਏਸ਼ਨਸ ਵੀ ਲੱਗੀਆਂ ਹੋਈਆਂ ਨੇ। ਪੰਜਾਬੀ ਐਕਟਰ ਦੇ ਵਿੱਚ ਦਲਜੀਤ ਸਿੰਘ ਦੋਸਾਂਝ, ਐਮੀ ਸਿੰਘ ਵਿਰਕ, ਗੁਰੂ ਸਿੰਘ ਰੰਧਾਵਾ, ਮਿਲਖਾ ਸਿੰਘ, ਸੋਨੂ ਸੂਦ, ਗਿੱਪੀ ਸਿੰਘ ਗਰੇਵਾਲ, ਨਿੱਕੂ ਸਿੰਘ, ਸਰਤਾਜ ਸਿੰਘ, ਇਹ ਸਾਰੇ ਲੱਗੇ ਹੋਏ ਨੇ। ਹੋਰ ਵੀ ਬੜੇ ਲੋਕ ਨੇ ਜਿਨ੍ਹਾਂ ਦਾ ਸ਼ਾਇਦ ਨਾਂ ਨਾ ਮੈਨੂੰ ਪਤਾ ਹੋਵੇ। ਇਸ ਤੋਂ ਇਲਾਵਾ ਕਲਗੀਧਰ ਵਾਲੇ ਟਰਸਟ ਵਾਲੇ, ਬੜੂ ਸਾਹਿਬ ਵਾਲੇ ਵੀ ਲੱਗੇ ਹੋਏ ਨੇ। ਕਿਸਾਨ ਸਾਰੀ ਯੂਨੀਅਨਸ ਹਰਿਆਣਾ ਦੀਆਂ, ਪੰਜਾਬ ਦੀਆਂ, ਕੁਝ ਯੂਪੀ ਦੀਆਂ ਵੀ।
ਬਿਲਕੁਲ।
ਲਾਸਟ ਬਟ not least, ਆਪਾਂ ਜਿਨ੍ਹਾਂ ਦਾ ਨਾਂ ਨਾ ਰਹਿ ਜਾਵੇ, ਉਹ ਹੈਗੇ ਨੇ ਐਨ ਆਰ ਆਈਜ਼। ਉਹਨਾਂ ਨੇ ਹੁਣ ਤੋਂ ਹੀ ਪੈਸੇ ਪਾਣੇ ਸ਼ੁਰੂ ਕਰ ਦਿੱਤੇ ਨੇ ਔਰ ਕਈ ਇਹੋ ਜਿਹੇ ਹੱਥ ਨੇ ਜਿਨ੍ਹਾਂ ਨੂੰ ਅਸੀਂ ਦੇਖ ਰਹੇ ਹਾਂ, ਨਹੀਂ ਵੀ ਦੇਖ ਰਹੇ ਹਾਂ। ਕਿਵੇਂ?
ਜਿਹੜੇ ਗੁਪਤ ਰਹਿ ਕੇ ਕਾਰਜ ਕਰ ਰਹੇ ਨੇ,
ਜਿਹੜੇ ਗੁਪਤ ਰਹਿ ਕੇ ਕੰਮ ਕਰ ਰਹੇ ਨੇ, ਜਿਹੜਾ ਸਮਾਨ ਨੂੰ ਸੈਗਰੀਗੇਟ ਕਰਦੇ ਨੇ, ਜਦੋਂ ਸੈਂਟਰ ਦੇ ਉੱਤੇ ਸਮਾਨ ਆਉਂਦਾ ਉਹਨੂੰ ਅਲੱਗ-ਅਲੱਗ ਕਰਦੇ ਨੇ, ਉਹਨਾਂ ਨੂੰ ਪੈਕ ਕਰਦੇ ਨੇ ਔਰ ਉਹਨਾਂ ਨੂੰ ਉੱਥੇ ਤੱਕ ਪਹੁੰਚਾਉਂਦੇ ਹੈਗੇ ਨੇ, ਪ੍ਰੋਪਰ ਸਿਸਟਮ ਵਾਈਜ਼ ਪਹੁੰਚਾਉਂਦੇ ਹੈਗੇ ਨੇ।
ਪ੍ਰੋਪਰ ਸਿਸਟਮ ਵਾਈਜ਼ ਪਰਿਵਾਰਾਂ ਤੱਕ ਪਹੁੰਚ ਜਾਵੇ।
ਤੇ ਇਹਨਾਂ ਸਾਰਿਆਂ ਨੂੰ ਨਾ ਇੱਕ ਵਾਰੀ ਇਕੱਠੇ ਹੋਣਾ ਪਏਗਾ। ਇਕੱਠੇ ਹੋ ਕੇ ਜਦੋਂ ਚਾਲੀ ਪੰਜਾਹ, ਤੁਹਾਡੇ ਹਿਸਾਬ ਨਾਲ ਚਾਲੀ ਪੰਜਾਹ ਹੋਣਗੇ, ਮੇਰੇ ਕੋਲ ਜਿੰਨੇ ਡਾਟਾ ਸੀ ਮੈਂ ਦੱਸਿਆ ਹੈਗਾ, ਅਗਰ ਇਹ ਸਾਰੇ ਇਕੱਠੇ ਹੋ ਕੇ ਕੰਮ ਕਰਨ ਤੇ ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ।
ਉਹ ਜਿਹੜੀ ਤੁਸੀਂ ਗੱਲ ਕਹੀ ਹੈ, ਮੁੜ ਖਿਲੇਗਾ ਪੰਜਾਬ, ਉਹ ਵਾਲੀ ਕੰਮ ਹੋਏਗੀ। ਦੂਜੇ ਪਾਸੇ ਅਗਰ ਅਸੀਂ ਗੌਰਮੈਂਟ ਵਾਲੇ ਪਾਸੇ ਚਲੀਏ, ਮੈਂ ਅੱਜ ਇੱਥੇ ਕਿਸੇ ਨੂੰ ਕ੍ਰਿਟਿਸਾਈਜ਼ ਕਰਨ ਨਹੀਂ ਆਇਆ ਹੈਗਾ ਔਰ ਨਾ ਹੀ ਮੈਂ ਕਰਾਂਗਾ। ਉਹਦਾ ਰੀਜ਼ਨ ਇਹ ਹੈਗਾ ਕਿ ਇਸ ਟਾਈਮ ਟਾਈਮ ਨਹੀਂ ਹੈਗਾ ਕਿ ਅਸੀਂ ਲੜੀਏ, ਇਸ ਟਾਈਮ ਟਾਈਮ ਹੈ ਸਿਰ ਜੋੜੀਏ।
ਇਕੱਠੇ ਹੋ ਕੇ ਕਾਰਜ ਕਰੀਏ, ਪੰਜਾਬ ਦੇ ਹਿੱਤ ਵਾਸਤੇ ਸੋਚੀਏ।
ਹਾਂਜੀ, ਉਹ ਜੋ ਸਰਕਾਰ ਦਾ ਅੰਕੜਾ ਕਹਿ ਰਿਹਾ, ਅੱਠ ਸੌ ਅਠਾਰਾਂ ਮੈਡੀਕਲ ਟੀਮਾਂ ਬਣ ਚੁੱਕੀਆਂ ਨੇ ਜਿਹੜੀਆਂ ਕੰਮ ਕਰ ਰਹੀਆਂ ਨੇ, ਤੇਈ ਐਨ ਡੀ ਆਰ ਐਫ ਦੀ ਟੀਮਾਂ ਆਲਰੇਡੀ ਕੰਮ ਕਰ ਰਹੀਆਂ ਨੇ, ਆਰਮੀ ਏਅਰ ਫੋਰਸ ਦੀਆਂ ਬਾਰਾਂ ਕਾਲਮਸ ਕੰਮ ਕਰ ਰਹੇ ਨੇ, ਪੈਂਤੀ ਹੈਲੀਕਾਪਟਰ ਜਿਹੜੇ ਗੌਰਮੈਂਟ ਦੇ ਲੱਗੇ ਹੋਏ ਨੇ, ਇੱਕ ਸੌ ਚੌਦਾਂ ਤੋਂ ਇੱਕ ਸੌ ਪੰਦਰਾਂ ਬੋਟਸ ਲੱਗੀਆਂ ਹੋਈਆਂ ਨੇ, ਦੋ ਵੀਹ ਹਜ਼ਾਰ ਤੋਂ ਉੱਤੇ ਬੰਦਿਆਂ ਨੂੰ ਜਿਹੜੇ ਕਿ ਉਹਦੇ 'ਚ ਪਾਣੀ 'ਚ ਫਸੇ ਸਨ ਉਹਨਾਂ ਨੂੰ ਕੱਢਿਆ ਜਾ ਚੁੱਕਿਆ ਹੈਗਾ। ਪੰਜਾਬ ਦੀ ਕੰਟਰੀਬਿਊਸ਼ਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹੈਗਾ। ਇਸ ਤੋਂ ਬਾਅਦ ਜਿਹੜੀ ਚੀਜ਼ ਹੈਗੀ ਹੈ, ਸਾਨੂੰ ਜਿਹੜਾ ਸਰਕਾਰ ਤੋਂ ਜਿਹੜਾ ਵੀ ਸਾਡਾ ਕਲੇਮ ਬਣਦਾ ਉਹਦੇ 'ਚ ਉਹ ਨਾ ਕਰੀਏ। ਅਸੀਂ ਬਾਰ-ਬਾਰ ਇਹ ਨਾ ਕਹੀਏ ਕਿ ਅਸੀਂ ਆਪੇ ਸੰਭਾਲ ਲਾਂਗੇ। ਠੀਕ ਹੈ, ਅਸੀਂ ਸੰਭਾਲ ਲਾਂਗੇ, ਬਟ ਬਹੁਤ ਵੱਡੀ ਆਫਤ ਹੈ ਸਾਡੇ ਵਾਸਤੇ।
ਪਰ ਜੇ ਟੈਕਸ ਪੇਅਰ ਸਾਡਾ ਰਾਈਟਸ ਹੈ, ਰਾਈਟਸ, ਬਿਲਕੁਲ
ਹਾਂ, ਟੈਕਸ ਪੇਅਰ ਸਾਰੇ ਕੰਟਰੀ ਨੂੰ ਜਾਂਦਾ, ਅਸੀਂ ਵੀ ਉਹਦਾ ਪਾਰਟ ਹੈਗੇ ਆ। ਅਸੀਂ ਦੇਖੋ ਇਹੋ ਜਿਹੇ ਹੈਗੇ ਆ ਜਿਹੜਾ ਕੰਟਰੀਬਿਊਸ਼ਨ ਤੇ ਕਰ ਹੀ ਰਹੇ ਆ ਆਪਣੇ ਖੇਤੀ ਦੇ ਮਾਮਲੇ 'ਚ ਵੀ।
ਜੀ।
ਉਸ ਤੋਂ ਇਲਾਵਾ ਸਾਡੇ ਬਿਲਕੁਲ ਨਾਲ ਜਿਹੜਾ ਬਾਰਡਰ ਹੈ, ਸਭ ਤੋਂ ਸੈਂਸਿਟਿਵ ਬਾਰਡਰ ਹੈ, ਉਹਨੂੰ ਵੀ ਅਸੀਂ ਸੰਭਾਲਦੇ ਹਾਂ। ਅਸੀਂ ਕਦੀ ਤੇ ਨਹੀਂ ਪਿੱਛੇ ਹਟੇ ਲੜਨ ਤੋਂ। ਅਗਰ ਲੜਨਾ ਪਿਆ ਤੇ ਦੇਸ਼ ਵਾਸਤੇ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਹੀ ਹੈ। ਸਾਡੀ ਕਮਿਊਨਿਟੀ ਨੇ ਹੀ ਇਹੋ ਜਿਹੇ ਇਹੋ ਜਿਹੇ ਫੌਜੀ ਦਿੱਤੇ ਨੇ ਜਿਨ੍ਹਾਂ ਨੇ ਤਿਰਾਨਵੇਂ ਹਜ਼ਾਰ ਬੰਦਿਆਂ ਨੂੰ ਪਾਕਿਸਤਾਨ ਦੀ ਫੌਜ ਨੂੰ ਇਕਹੱਤਰ ਦੇ ਵਿੱਚ ਜਨਰਲ ਜਗਜੀਤ ਸਿੰਘ ਅਰੋੜਾ ਨੇ ਸਰੈਂਡਰ ਕਰਾਇਆ।
ਸਭ ਤੋਂ ਵੱਧ ਕੁਰਬਾਨੀਆਂ। ਬਿਲਕੁਲ।
ਚਾਂਦਪੁਰੀ ਸਾਹਿਬ ਜਿਹੜੇ ਬਾਅਦ ਬ੍ਰਿਗੇਡੀਅਰ ਹੋ ਕੇ ਹੋਏ ਨੇ, ਇੱਕ ਸੌ ਵੀਹ ਫੌਜੀਆਂ ਦੇ ਨਾਲ ਉਹਨਾਂ ਦੀ ਪੂਰੀ ਪਲਟੂਨ, ਜਿਹੜੀ ਅਠਾਈ ਟੈਂਕਾਂ ਦੀ ਪਲਟੂਨ ਦਾ ਮੂੰਹ ਮੋੜ ਦਿੱਤਾ ਰਾਜਸਥਾਨ ਬਾਰਡਰ ਦੇ ਉੱਤੇ। ਜਨਰਲ ਗੁਰਬਖਸ਼ ਸਿੰਘ, ਜਿਨ੍ਹਾਂ ਨੇ ਅੰਮ੍ਰਿਤਸਰ ਤੱਕ ਆਂਦੀ ਹੋਈ ਉੱਨੀ ਸੌ ਪੈਂਹਠ ਦੀ ਫੌਜ ਦਾ ਮੂੰਹ ਤੋੜਿਆ। ਬੜੇ ਲੋਕ ਨੇ, ਇੱਕ ਨਹੀਂ ਕਈਆਂ ਦੇ ਨਾਮ ਸਾਨੂੰ ਨਹੀਂ ਵੀ ਪਤਾ ਹੈਗੇ। ਇਹ ਸਾਡੀ ਥੋੜ੍ਹੀ ਕਮਜ਼ੋਰੀ ਹੈ ਕਿ ਅਸੀਂ ਇਹਨਾਂ ਚੀਜ਼ਾਂ 'ਤੇ ਲੋਕਾਂ ਨੂੰ ਫੋਕਸ ਨਹੀਂ ਕਰ ਸਕੇ, ਇਹਨਾਂ ਚੀਜ਼ਾਂ 'ਤੇ ਦੱਸ ਨਹੀਂ ਪਾਏ। ਇਸ ਤੋਂ ਬਾਅਦ ਕੀ ਨਾਮ ਹੈਗਾ ਕਿ ਜਿੰਨੇ ਵੀ ਹੈਗੇ ਨੇ ਹੈੱਡ, ਜਿਹੜੇ ਵੀ ਐਨ ਜੀ ਓਜ਼ ਦੇ ਹੈੱਡ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਬਹਿਣਾ ਪਏਗਾ। ਇਹ ਬਹੁਤ ਜ਼ਰੂਰੀ ਹੈ। ਮੈਂ ਬਾਰ-ਬਾਰ ਇਹ ਗੱਲ ਰਿਪੀਟ ਕਰ ਰਿਹਾ ਕਿ ਹੋ ਕੀ ਰਿਹਾ ਹੈ, ਕੰਮ ਅਸੀਂ ਕਰ ਰਹੇ ਹਾਂ ਬਟ ਡਾਇਰੈਕਸ਼ਨ ਲੈਸ ਹੋ ਗਏ ਹਾਂ। ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿੱਥੇ ਕੀ ਚੀਜ਼ ਚਾਹੀਦੀ ਹੈ ਕਿੱਥੇ। ਇੱਕ ਜਿਹੜਾ ਰਾਵਾਂ 'ਚ ਸਮਾਨ ਵੰਡ ਰਹੇ ਹਾਂ ਉਹ ਗਲਤ ਹੈ। ਇਸ ਟਾਈਮ ਜਿਹੜੀ ਲੋੜ ਹੈ ਜਿਹਨੂੰ, ਕਿਉਂਕਿ ਇਹ ਦੇਖੋ ਇਹ ਪੈਸਾ ਸੰਗਤ ਦਾ, ਮਿਹਨਤ ਦੀ ਕਮਾਈ ਹੈ।
ਬਿਲਕੁਲ, ਕਿਸੇ ਨੇ ਕਿਵੇਂ ਇਕੱਠਾ ਕੀਤਾ, ਕਿਵੇਂ ਨੇ ਦਸਵੰਧ ਕੱਢਿਆ ਹੋਏਗਾ।
ਕੋਈ ਅਸੀਂ ਅਸੀਂ ਸਮਗਲਰ ਨਹੀਂ ਹੈਗੇ, ਅਸੀਂ ਕ੍ਰਿਮੀਨਲ ਨਹੀਂ ਹੈਗੇ, ਅਸੀਂ ਇੱਕ ਵਪਾਰੀ ਹਾਂ, ਇੱਕ ਕਿਸਾਨ ਹਾਂ, ਇੱਕ ਨੌਕਰੀ ਪੇਸ਼ਾ ਬੰਦੇ ਹਾਂ। ਕਿੱਥੋਂ ਨਾ ਕਿੱਥੋਂ ਹਾਰਡ ਅਰਨ ਮਨੀ ਲਿਆਂਦੇ ਹਾਂ, ਆਪਣੇ ਦਸਾਂ ਨੌਆਂ ਦੀ ਕਮਾਈ ਕਰਕੇ ਲਿਆਂਦੇ ਹਾਂ।
ਬਿਲਕੁਲ ਜੀ।
ਉਹ ਪੈਸਾ ਬਰਬਾਦ ਨਾ ਹੋਵੇ ਕਿਸੇ ਵੀ ਹਾਲਤ ਵਿੱਚ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਡੇ ਅਤੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ, ਉਹਨਾਂ ਨੇ ਬੜੀ ਮਿਹਨਤ ਕਰਕੇ ਡਾਟਾ ਤਿਆਰ ਕੀਤਾ ਹੈ। ਬੜਾ ਵੱਡਾ ਇੱਕ ਸਾਨੂੰ ਇਹ ਲੈਸਨ ਵੀ ਦਿੱਤਾ ਹੈ, ਜਿੰਨੀਆਂ ਵੀ ਜਥੇਬੰਦੀਆਂ ਇਸ ਪੰਜਾਬ ਦੇ ਖਿੱਤੇ 'ਚ ਕੰਮ ਕਰ ਰਹੀਆਂ ਨੇ, ਜਿਹੜੀਆਂ ਬਾਹਰੋਂ ਆ ਕੇ ਵੀ ਕੰਮ ਕਰ ਰਹੀਆਂ ਨੇ, ਮਕਸਦ ਉਹਨਾਂ ਦਾ ਇੱਕੋ ਹੀ ਹੈ ਕਿ ਪੰਜਾਬ ਮੁੜ ਖਿੜ ਜਾਵੇ, ਪੰਜਾਬ ਦੇ ਹਾਲਾਤ ਫਿਰ ਸੁਧਰ ਜਾਣ, ਇਕੱਠੇ ਹੋਈਏ, ਜਿਸ ਜਿਸ ਥਾਂ ਤੇ ਜਿਸ ਚੀਜ਼ ਦੀ ਲੋੜ ਹੈ ਆਪਸ ਜਥੇਬੰਦੀਆਂ ਉਹ ਰਾਏ ਕਰਕੇ ਸੇਵਾਵਾਂ ਵੰਡ ਲੈਣ। ਜਸਵਿੰਦਰ ਸਿੰਘ, ਮੈਂ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ, ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ ਹੈ, ਇਕੱਠੇ ਵੀ ਹੋ ਜਾਵਾਂਗੇ, ਕਿਤੇ ਨਾ ਕਿਤੇ ਸੈਂਟਰ ਪਲੇਸ ਬਣਨਾ ਪਵੇਗਾ ਕੋਈ।
ਹੂੰ ਇਹਦੇ ਵਾਸਤੇ ਸਭ ਤੋਂ ਅੱਛਾ ਲੋਕੇਟਡ ਹੈਗਾ ਕਿ ਅਗਰ ਅਸੀਂ ਲੁਧਿਆਣੇ 'ਚ ਪ੍ਰੋਗਰਾਮ ਕਰੀਏ, ਕਿਉਂਕਿ ਉਹ ਸਾਰੇ ਪਾਸੋਂ ਆਉਣਾ ਸੌਖਾ ਵੀ ਹੈਗਾ। ਕੇਰਲਾ ਦੇ ਵਿੱਚ ਫਲੱਡ ਆਇਆ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੜਾ ਸਿਵੀਅਰ ਫਲੱਡ ਆਇਆ, ਬੜੀ ਤਬਾਹੀ ਹੋਈ ਉੱਥੇ। ਇੱਕ ਚੀਜ਼ ਉਹਨਾਂ ਤੋਂ ਹੋਰ ਬੜੀ ਸਿੱਖਣ ਲਈ ਮਿਲੀ, ਉਹਨਾਂ ਦਾ ਸਭ ਤੋਂ ਵੱਡਾ ਤਿਉਹਾਰ ਹੁੰਦਾ ਓਨਮ, ਤੇ ਓਨਮ ਬੜਾ ਜੋਰਾਂ ਸ਼ੋਰਾਂ ਨਾਲ ਮਨਾਉਂਦੇ ਨੇ, ਇੱਕੋ ਮੇਨ ਤਿਉਹਾਰ ਮੰਨਦੇ ਨੇ, ਉਹਦੇ ਬੜੀ ਸਜਾਵਟਾਂ ਵੀ ਕਰਦੇ ਨੇ, ਸਭ ਕੁਝ ਕਰਦੇ ਨੇ। ਉਹਨਾਂ ਨੇ ਕੀ ਕੀਤਾ ਜੀ, ਜਿਸ ਸਾਲ ਕੇਰਲਾ 'ਚ ਹੜ੍ਹ ਆਏ ਨੇ ਨਾ, ਉਸ ਸਾਲ ਉਹਨਾਂ ਨੇ ਓਨਮ ਹੀ ਸੈਲੀਬ੍ਰੇਟ ਨਹੀਂ ਕੀਤਾ। ਬੜੇ ਸਿੰਪਲ ਵੇ ਦੇ ਨਾਲ ਉਹਨਾਂ ਨੇ ਕਿਤੇ ਮੋਹਾਲੀ ਦੇ ਕਿਸੇ ਮੰਦਰ ਦੇ ਵੱਡੇ ਹਾਲ ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਕੀਤਾ। ਮੈਂ ਵੀ ਉੱਥੇ ਇਨਵਾਈਟੀ ਸੀਗਾ। ਉਹਨਾਂ ਨੇ ਉਹ ਸਾਰਾ ਪੈਸਾ ਬਚਾਇਆ ਔਰ ਪੈਸਾ ਕਿੱਥੇ ਗਿਆ? ਉਹ ਯੂਨਾਈਟਿਡ ਸਿੱਖ ਔਰ ਖਾਲਸਾ ਏਡ ਨੂੰ ਦਿੱਤਾ।
ਕੀ ਬਾਤ ਹੈ,
ਕਿਉਂ? ਉਹ ਕਹਿੰਦੇ ਸਾਡਾ ਦੇਸ਼ ਪ੍ਰਦੇਸ਼ ਤੇ ਰੋ ਰਿਹਾ, ਅਸੀਂ ਇੱਥੇ ਓਨਮ ਮਨਾਈਏ। ਸਾਨੂੰ ਅਗਲੇ ਦੋ ਸਾਲ ਤੱਕ ਜਿੰਨੀਆਂ ਵੀ ਸਾਡੀਆਂ ਸਿੱਖ ਸੰਸਥਾਵਾਂ ਨੇ ਜਾਂ ਹੋਰ ਵੀ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਪੈਸੇ ਬਚਾ ਕੇ ਇਸ ਟਾਈਮ ਇਹਨਾਂ ਵਾਸਤੇ ਕੰਮ ਕਰਨਾ ਚਾਹੀਦਾ ਹੈਗਾ।
ਇਹਨਾਂ ਵਾਸਤੇ
ਕਿਉਂਕਿ ਇੱਕ ਗੱਲ ਦਾ ਧਿਆਨ ਰੱਖਣਾ, ਇਹ ਬੜੀ ਕੋਈ ਨਵੀਂ ਗੱਲ ਮੈਂ ਨਹੀਂ ਕਹਿ ਰਿਹਾ, ਪੂਰੀ ਦੁਨੀਆ ਜਾਣਦੀ ਹੈ, ਅਗਰ ਤੁਹਾਡੀਆਂ ਜੜ੍ਹਾਂ ਕਮਜ਼ੋਰ ਨੇ ਤਾਂ ਤੁਹਾਡਾ ਪੇੜ ਨਹੀਂ ਟਿਕੇਗਾ। ਔਰ ਪੰਜਾਬ ਦੀ ਜੜ੍ਹ ਜਿਹੜੀ ਹੈ ਐਗਰੀਕਲਚਰ ਹੈ, ਇਹਨੂੰ ਅਸੀਂ ਕਦੀ ਵੀ ਨਹੀਂ ਭੁੱਲ ਸਕਦੇ।
ਕੀ ਬਾਤ ਹੈ,
ਅੱਜ ਐਗਰੀਕਲਚਰ ਹੈ ਤਾਂ ਅਸੀਂ ਸਾਰੇ ਹੈਗੇ ਆ। ਅਗਰ ਐਗਰੀਕਲਚਰ ਤੁਹਾਡਾ ਖਤਮ ਹੈ, ਲੋਕਾਂ ਦਾ ਇੰਟਰਸਟ ਖਤਮ ਹੋ ਜਾਏਗਾ, ਤੁਹਾਡਾ ਜਿਹੜਾ ਇੱਕ ਮਾਨ ਸਨਮਾਨ ਜਾਂ ਜਿਹੜਾ ਤੁਹਾਡਾ ਇੱਕ ਝੰਡਾ ਝੂਲਦਾ ਹੈ ਪੰਜਾਬ ਦਾ, ਉਹ ਖਤਮ ਹੋ ਜਾਏਗਾ ਤੁਹਾਡਾ।
ਬਿਲਕੁਲ ਸਹੀ ਗੱਲ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜਾ ਵੱਡਾ ਇੱਕ ਦਰਦ ਸੀ ਸਾਡੇ ਅਤੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਦੇ ਹਿਰਦੇ ਵਿੱਚ, ਜਿਹੜਾ ਇਹ ਤੁਹਾਡੇ ਨਾਲ ਸਾਂਝਾ ਕੀਤਾ।
ਕੇਵਲ ਦਰਦ ਹੀ ਨਹੀਂ, ਇੱਕ ਲੈਸਨ ਦਿੱਤਾ ਹੈ। ਜਿੱਥੇ ਜਿੱਥੇ ਜਥੇਬੰਦੀਆਂ ਇਸ ਪ੍ਰੋਗਰਾਮ ਨੂੰ ਸੁਣ ਰਹੀਆਂ ਨੇ, ਕੋਸ਼ਿਸ਼ ਕਰੀਏ ਆਪਣੇ ਤੌਰ ਤੇ ਇਕੱਠੇ ਹੋ ਕੇ, ਕਿਉਂਕਿ gurbani ਦਾ ਬੜਾ ਸੋਹਣਾ ਇੱਕ ਪਾਵਨ ਵਚਨ ਵੀ ਅਸੀਂ ਪੜ੍ਹਦੇ ਹਾਂ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅਸੀਂ ਇਕੱਠੇ ਹੋਈਏ, ਇਹ ਜਿਹੜੀ ਪੰਜਾਬ ਤੇ ਦੁਬਿਧਾ ਬਣੀ ਇੱਕ ਦਿਨ ਖਤਮ ਹੋ ਜਾਵੇਗੀ, ਪਰੰਤੂ ਪੰਜਾਬ ਦੇ ਹਾਲਾਤ ਫਿਰ ਸੁਧਰਨਗੇ, ਪੰਜਾਬ ਮੁੜ ਖਿੜੇਗਾ, ਕਿਉਂਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਹੈ।
ਛੋਟੀ ਜਿਹੀ ਰਿਕੁਐਸਟ ਇਹ ਕਰਾਂਗਾ, ਹੁਣੇ ਵੀ ਜਾਗੋ, ਜਿੰਨੇ ਵੀ ਪੰਜਾਬ ਦੀਆਂ ਸੰਸਥਾਵਾਂ ਨੇ ਆਪਣੇ ਆਪਣੇ ਲੈਵਲ ਤੇ ਕੰਮ ਕਰੋ। ਜਿੰਨੇ ਪੰਜਾਬ ਦੇ ਵਿੱਚ ਸਰਕਾਰੀ ਮੁਲਾਜ਼ਮ ਨੇ ਜਾਂ ਗੈਰ ਸਰਕਾਰੀ ਮੁਲਾਜ਼ਮ ਨੇ, ਜੋ ਤੁਹਾਡੇ ਤੋਂ ਕੰਟਰੀਬਿਊਸ਼ਨ ਹੋ ਸਕੇ ਇਸ ਟਾਈਮ ਕਰੋ। ਗੱਲ ਫਿਰ ਉਹੀ ਆਏਗੀ ਕਿ ਅਗਰ ਜੜ੍ਹਾਂ ਰਹਿਣਗੀਆਂ ਤਾਂ ਪੇੜ ਰਹੇਗਾ, ਅਗਰ ਪੰਜਾਬ ਰਹੇਗਾ ਤਾਂ ਤੁਸੀਂ ਵੀ ਰਹੋਗੇ।
ਬਿਲਕੁਲ
ਅਗਰ ਪੰਜਾਬ ਹੀ ਨਾ ਵਸਿਆ, ਪੰਜਾਬ ਹੀ ਨਾ ਖੜਾ ਹੋਇਆ, ਤੇ ਫਿਰ ਸਾਡਾ ਕੋਈ ਵੀ ਹੱਲ ਨਹੀਂ ਹੈਗਾ। ਜਿੰਨੀਆਂ ਵੀ ਸੰਸਥਾਵਾਂ ਨੇ, ਚਾਹੇ ਵਪਾਰ ਮੰਡਲ ਨੇ, ਕੁਝ ਵੀ ਨੇ। ਔਰ ਇੱਕ ਹੋਰ ਬੜੀ ਵੱਡੀ ਗੱਲ ਹੈ, ਜਦੋਂ ਵੀ ਤੁਹਾਡੇ ਕੋਲ ਕੋਈ ਬੰਦਾ ਦੁਕਾਨਦਾਰ ਕੋਲ ਕੋਈ ਸਮਾਨ ਲੈਣ ਆਏ ਜਿਹੜਾ ਹੜ੍ਹ ਪੀੜਤਾਂ ਵਾਸਤੇ, ਹੱਥ ਜੋੜ ਕੇ ਬੇਨਤੀ ਹੈ ਕਿ ਮਾਰਜਨ ਨਾ ਲਓ, ਕਮਾਈ ਨਾ ਕਰੋ।
ਸਾਰੀ ਉਮਰ ਕਮਾਉਣਾ ਹੀ ਹੈ।
ਹਾਂ, ਸੋਚ ਲਓ ਦਸ ਦਿਨ ਨੂੰ ਅਸੀਂ ਸੇਵਾ ਹੀ ਕਰਨੀ ਹੈ, ਤੁਹਾਡੀ ਇਹ ਵੀ ਕੰਟਰੀਬਿਊਸ਼ਨ ਹੀ ਹੋਏਗੀ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਪੀਟੀਸੀ ਵੱਲੋਂ ਨਿਮਾਣਾ ਜਿਹਾ ਯਤਨ ਪੰਜਾਬ ਦੇ ਹਾਲਾਤਾਂ ਨੂੰ ਵੇਖਦੇ ਹੋਏ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਪੰਜਾਬ ਮੁੜ ਖਿੜੇਗਾ। ਸੋ ਸਾਨੂੰ ਦਿਓ ਆਗਿਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।